ਪੰਜਾਬ ਦੀ ਰਾਜਨੀਤੀ ਦਾ ਤਾਲਮੇਲ ਵਿਗੜਿਆ, ਤਾਲਮੇਲ ਵਿਗੜ ਗਿਆ ਤੇ ਉਧਰ ਸੰਦੀਪ ਪਾਠਕ ਹੋਰਾਂ ਨੇ ਮੋਰਚਾ ਜਿਹੜਾ ਉਹ ਸਾਂਭ ਲਿਆ। ਉਧਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਵੀ ਅੱਜ ਵੱਡਾ ਦਿਨ ਹੈ, ਕਿਉਂਕਿ ਅੱਜ ਜਥੇਦਾਰ ਸਾਹਿਬ ਨੇ ਪੰਥਕ ਮਸਲਿਆਂ ਦੇ ਉੱਪਰ, ਸਿੱਖ ਮਸਲਿਆਂ ਦੇ ਉੱਪਰ ਇੱਕ ਬੈਠਕ ਸੱਦੀ ਹੈ ਔਰ ਉਸ ਬੈਠਕ ਦੇ ਵਿੱਚ ਜਿਹੜੇ ਬਾਗੀਆਂ ਦੇ ਵੱਲੋਂ ਮੁਆਫੀਨਾਮਾ ਭੇਜਿਆ ਗਿਆ, ਉਸ ਮੁਆਫੀਨਾਮੇ ਤੇ ਵੀ ਜਿਹੜਾ ਵਿਚਾਰ ਹੋ ਸਕਦਾ ਹੈ। ਸੁਖਬੀਰ ਸਿੰਘ ਬਾਦਲ ਸੰਬੰਧੀ ਕੀ ਜਿਹੜਾ ਉਹ ਐਲਾਨ ਹੋ ਸਕਦਾ, ਉਹਨਾਂ ਨੂੰ ਪੰਥ ਚੋਂ ਛੇਕਣ ਦੀ ਵੀ ਜਿਹੜੀ ਉਹ ਮੰਗ ਉੱਠੀ ਹੈ। ਕੀ ਕੁਝ ਹੋਊਗਾ ਅੱਜ ਅਕਾਲੀ ਸਿਆਸਤ ਦਾ? ਉਧਰ ਕਾਂਗਰਸ ਦੀ ਵੀ ਜਿਹੜੀ ਅਸੀਂ ਗੱਲ ਕਰਨੀ ਹੈ, ਕਾਂਗਰਸ ਦੇ ਵਿੱਚ ਮੈਂ ਪਹਿਲਾਂ ਦੱਸ ਚੁੱਕਿਆ ਕਿ ਤਾਲਮੇਲ ਵਿਗੜਿਆ, ਸਥਿਤੀਆਂ ਜਿਹੜੀਆਂ ਉਹ ਹੋਰ ਤਰੀਕੇ ਦੀਆਂ ਬਣ ਗਈਆਂ। ਕੀ ਕੋਈ ਗੱਲਬਾਤ ਹੋਈ ਹੈ? ਜਲੰਧਰ ਜਿਮਨੀ ਚੋਣ ਕਿਉਂ ਕਾਂਗਰਸ ਹਾਰ ਗਈ? ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਅਣਖੀ ਸਾਹਿਬ, ਅੱਜ ਜਿਹੜੀ ਖਬਰ ਤੇ ਸਾਰੇ ਪੰਜਾਬੀਆਂ ਦੀਆਂ ਨਜ਼ਰਾਂ ਹੋਣਗੀਆਂ, ਖਾਸ ਕਰਕੇ ਅਕਾਲੀ ਸਿਆਸਤ ਦੇ ਨਾਲ ਜੁੜਿਆਂ ਦੀਆਂ, ਉਹ ਉਹੀ ਖਬਰ ਤੇ ਹੈ ਕਿ ਜਿਹੜੀ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਵੱਲੋਂ ਅੱਜ ਜਿਹੜੀ ਪੰਜੋ ਸਿੰਘ ਸਾਹਿਬਾਨਾਂ ਦੀ ਜਿਹੜੀ ਇੱਕ ਮੀਟਿੰਗ ਜਿਹੜੀ ਸੱਦੀ ਗਈ ਹੈ, ਇੱਕ ਬੈਠਕ ਸੱਦੀ ਗਈ ਹੈ, ਉਹਦੇ ਵਿੱਚ ਕਹਿੰਦੇ ਆ ਕਿ ਪੰਥਕ ਮਸਲੇ ਜਿਹੜੇ ਆ ਉਹ ਵਿਚਾਰੇ ਜਾਣੇ ਆ। ਔਰ ਸੰਭਾਵਨਾ ਇਹ ਵੀ ਪੂਰੀ ਬਣੀ ਹੈ ਕਿ ਜਿਹੜੇ ਕੁਝ ਦਿਨ ਪਹਿਲਾਂ ਬਾਗੀ ਧੜੇ ਦੇ ਕੁਝ ਮੈਂਬਰ ਜਾ ਕੇ ਉੱਥੇ ਆਪਣਾ ਮੁਆਫੀਨਾਮਾ ਦੇ ਕੇ ਆਏ ਆ, ਉਸ ਮੁਆਫੀਨਾਮੇ ਦੇ ਉੱਪਰ ਵੀ ਜਿਹੜਾ ਕਹਿੰਦੇ ਵਿਚਾਰ ਹੋ ਸਕਦਾ। ਔਰ ਇਹ ਵੀ ਮੰਗਾਂ ਉੱਠੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਪੰਥ ਚੋਂ ਜਿਹੜਾ ਉਹ ਛੇਕਿਆ ਜਾਵੇ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਅੱਜ ਕੀ ਕੁਝ ਖਾਸ ਰਹਿਣ ਵਾਲਾ ਇਸ ਮੀਟਿੰਗ ਦੇ ਵਿੱਚ?
ਬਿਲਕੁਲ ਸੁਖਵਿੰਦਰ ਜੀ, ਅੱਜ ਦਾ ਜਿਹੜਾ ਦਿਨ ਆ ਅਕਾਲੀ ਸਿਆਸਤ ਵਾਸਤੇ, ਸਿੱਖ ਸਿਆਸਤ ਵਾਸਤੇ, ਪੰਥਕ ਸਿਆਸਤ ਵਾਸਤੇ ਬੜਾ ਮਹੱਤਵਪੂਰਨ ਦਿਨ ਆ। ਤੇ ਉਹਦੇ ਨਾਲ ਹੀ ਦਿਨ ਅੱਜ ਦਾ ਜਿਹੜਾ ਦਿਨ ਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਦੀ ਕ੍ਰੈਡੀਬਿਲਟੀ ਦਾ ਵੀ ਜਿਹੜਾ ਉਹ ਅੱਜ ਮਹੱਤਵਪੂਰਨ ਦਿਨ ਹੈਗਾ, ਕਿਉਂਕਿ ਅੱਜ ਉਹਨਾਂ ਵੱਲੋਂ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਜਿਹੜੀ ਉਹ ਸੱਦੀ ਗਈ ਹੈ, ਜਿਹਦੇ ਵਿੱਚ ਕੁਝ ਪੰਥਕ ਮਸਲੇ ਜਿਹੜੇ ਵਿਚਾਰੇ ਜਾਣੇ ਨੇ ਤੇ ਖਾਸ ਤੌਰ ਤੇ ਉਹ ਪੰਥਕ ਮਸਲਾ ਜਿਹਦੇ ਸੰਦਰਭ ਦੇ ਵਿੱਚ ਬੀਤੇ ਦਿਨ 1 ਜੁਲਾਈ ਨੂੰ ਬਾਗੀ ਧੜੇ ਵੱਲੋਂ ਬਕਾਇਦਾ ਤੌਰ ਤੇ ਇੱਕ ਮਾਫੀਨਾਮਾ ਜਿਹੜਾ ਪੇਸ਼ ਕੀਤਾ ਗਿਆ ਸੀ, ਜਿਹਦੇ ਵਿੱਚ ਅਕਾਲੀ ਸਰਕਾਰ ਦੌਰਾਨ ਕੀਤੇ ਗਏ ਜਿਹੜੇ ਉਹਨਾਂ ਕੋਲ ਭੁੱਲਾਂ ਹੋਈਆਂ ਨੇ ਜਾਂ ਜਿਹੜੇ ਕੁਝ ਗੁਨਾਹ ਹੋਏ ਨੇ, ਉਹਨਾਂ ਦੀ ਉਹਨਾਂ ਨੇ ਮਾਫੀ ਮੰਗੀ ਤੇ ਉਹਦੇ ਸੰਬੰਧੀ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਜਿਹੜਾ ਆ ਉਹ ਜੋ ਵੀ ਸਜ਼ਾ ਜਿਹੜੀ ਆ ਉਹ ਲਾਈ ਜਾਵੇ। ਤੇ ਨਾਲ ਹੀ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ shiromani akali dal ਦੇ ਹਨ, ਉਹਨਾਂ ਉੱਤੇ ਵੀ ਗੰਭੀਰ ਪ੍ਰਸ਼ਨ ਜਿਹੜੇ ਇਲਜ਼ਾਮ ਜਿਹੜੇ ਲੱਗੇ ਸੀ, ਖਾਸ ਤੌਰ ਤੇ ਡੇਰਾ ਰਾਮ ਰਹੀਮ ਨੂੰ ਮਾਫੀ ਦੇਣ ਦੇ ਸੰਦਰਭ। ਸੋ ਅੱਜ ਜਥੇਦਾਰ ਸਾਹਿਬ ਨੇ ਉਸ ਮਾਫੀਨਾਮੇ ਦੇ ਉਹਦੇ ਨਾਲ ਹੀ ਕੁਝ ਹੋਰ ਪੰਥਕ ਮਸਲੇ ਆ ਜਿਨ੍ਹਾਂ ਦੇ ਉੱਤੇ ਵਿਚਾਰ ਚਰਚਾ ਕਰਨ ਵਾਸਤੇ ਜਿਹੜੀ ਆ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਜਿਹੜੀ ਸੱਦੀ ਗਈ ਹੈ। ਮੈਂ ਆਪਣੀ ਗੱਲ 'ਚ ਕ੍ਰੈਡੀਬਿਲਟੀ ਦੀ ਗੱਲ ਕੀਤੀ। ਕ੍ਰੈਡੀਬਿਲਟੀ ਸੁਖਵਿੰਦਰ ਜੀ ਤਾਂ ਮੈਂ ਕਹਿ ਰਿਹਾ ਕਿਉਂਕਿ ਜਥੇਦਾਰ ਸਾਹਿਬ ਨੂੰ ਜਾਂ ਜਥੇਦਾਰ ਸਾਹਿਬ ਦੇ ਫੈਸਲੇ ਦੇ ਉੱਤੇ ਇਸ ਵੇਲੇ ਸਮੁੱਚੇ ਵਿਸ਼ਵ ਭਰ ਦੇ ਸਿੱਖਾਂ ਦੀਆਂ ਜਿਹੜੀਆਂ ਨਜ਼ਰਾਂ ਆ ਉਹ ਲੱਗੀਆਂ ਨੇ ਕਿ ਜਥੇਦਾਰ ਸਾਹਿਬ ਨਿਰਪੱਖਤਾ ਨਾਲ ਪੂਰਨ ਤੌਰ ਤੇ ਕੋਈ ਫੈਸਲਾ ਲੈ ਸਕਣਗੇ। ਸਭ ਤੋਂ ਵੱਡਾ ਪ੍ਰਸ਼ਨ ਇਹ ਆ। ਇਸ ਕਰਕੇ ਹੀ ਜਿਹੜਾ ਸਾਰੀ ਕੌਮ ਜਿਹੜੀ ਹੈ ਜਥੇਦਾਰ ਸਾਹਿਬ ਦੇ ਫੈਸਲੇ ਵੱਲ ਵੇਖ ਰਹੀ ਹੈ, ਕਿਉਂਕਿ ਬੀਤੇ ਸਮੇਂ ਦੇ ਵਿੱਚ ਹਮੇਸ਼ਾ ਜਥੇਦਾਰਾਂ ਦੇ ਜਿੰਨੇ ਵੀ ਫੈਸਲੇ ਆਏ ਨੇ ਉਹ ਪ੍ਰੋ ਅਕਾਲੀ ਲੀਡਰਸ਼ਿਪ, ਟੌਪ ਦੀ ਜਿਹੜੀ ਲੀਡਰਸ਼ਿਪ ਆ ਉਸ ਦੇ ਹੱਕ ਦੇ ਵਿੱਚ ਹੁੰਦੇ ਆ, ਜਿਸ ਕਰਕੇ ਹਮੇਸ਼ਾ ਜਥੇਦਾਰ ਦੀ ਖੁਦ ਮੁਖਤਿਆਰੀ ਜਾਂ ਜਥੇਦਾਰ ਸਾਹਿਬ ਦੇ ਫੈਸਲਾ ਦੇ ਉੱਤੇ ਕਿੰਤੂ ਪਰੰਤੂ ਹੁੰਦਾ ਰਿਹਾ। ਈਵਨ ਕਿ ਜਥੇਦਾਰ ਗੁਰਬਚਨ ਸਿੰਘ 2015 ਚ ਜਿਹੜਾ ਫੈਸਲਾ ਕਰ ਗਏ, ਹੁਣ 2024 ਚੱਲੇ, 9 ਸਾਲਾਂ ਬੀਤ ਜਾਣ ਦੇ ਬਾਵਜੂਦ ਵੀ ਜਥੇਦਾਰ ਗੁਰਬਚਨ ਸਿੰਘ ਨੂੰ ਕਟਹਿਰੇ ਦੇ ਵਿੱਚ ਖਿਲਾਰਿਆ ਜਾਂਦਾ ਕਿ ਉਹਨਾਂ ਨੇ ਉਹ ਫੈਸਲੇ ਲਏ ਜਿਹੜੇ ਖਾਸ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਵੱਡੇ ਬਾਦਲ ਸਾਹਿਬ ਨੂੰ ਪਸੰਦ ਸੀ। ਉਹਨਾਂ ਨੇ ਉਹਨਾਂ ਖੁਸ਼ ਕਰਨ ਵਾਸਤੇ ਆਪਣੀ ਵੀ ਜਿਹੜੀ ਖੁਦ ਮੁਖਤਿਆਰੀ ਆ ਉਹਨੂੰ ਵੀ ਦਾਅ ਤੇ ਲਾ ਦਿੱਤਾ। ਸੋ ਅੱਜ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਫੈਸਲੇ ਦੇ ਉੱਤੇ ਲੋਕਾਂ ਦੀ ਨਜ਼ਰ ਆ ਕਿ ਉਹ ਫੈਸਲਾ ਕੀ ਲੈਣਗੇ, ਕੀ ਨਿਰਪੱਖਤਾ ਦੇ ਨਾਲ, ਨਿਡਰਤਾ ਦੇ ਨਾਲ ਲੈ ਸਕਣਗੇ, ਕਿਉਂਕਿ ਜਿਸ ਤਰੀਕੇ ਤੇ ਗੰਭੀਰ ਇਲਜ਼ਾਮ ਜਿਹੜੇ ਆ ਸਿੱਧੂ ਸਾਹਿਬ ਬਾਗੀ ਧੜੇ ਨੇ ਲਾਏ ਆ, ਤਾਂ ਕੁਦਰਤੀ ਆ ਉਹਨਾਂ ਦੋਸ਼ਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬੁਰੀ ਤਰ੍ਹਾਂ ਘਿਰਦੇ ਆ। ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੀ ਉੱਥੇ ਸੱਦਦੇ ਆ, ਕਿਉਂਕਿ ਆਮ ਤਾਂ ਗੱਲ ਉੱਠਣ ਡੈ ਪਈ ਆ ਕਿ ਪੰਥ ਚੋਂ ਛੇਕ ਦਿੱਤਾ ਜਾਵੇ। ਔਰ ਬੀਤੇ ਸਮੇਂ ਦਾ ਜੇਕਰ ਇਤਿਹਾਸ ਵੇਖੋ ਤਾਂ ਬੜਾ ਮੌਕਾ ਇਦਾਂ ਦਾ ਆਇਆ ਕਿ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਮੈਂ ਹੁਣ ਗੱਲ ਹੋਰ ਲਗਾ ਕਰ ਕਿ ਵਰਤ ਕੇ ਕਈਆਂ ਤਰੀਕਿਆਂ ਨਾਲ ਕਈਆਂ ਨੇਤਾਵਾਂ ਨੂੰ ਜਿਹੜਾ ਆ ਪੰਥ ਚੋਂ ਛਕਵਾਇਆ ਗਿਆ, ਤਨਖਾਹ ਲਾਈ ਗਈ, ਗਲੇ 'ਚ ਪੱਟੀ ਵੀ ਜਿਹੜੀ ਆ ਉਹ ਪਵਾਈ ਗਈ, ਖਾਸ ਤੌਰ ਤੇ ਸੁਰਜੀਤ ਸਿੰਘ ਬਰਨਾਲਾ ਦੇ ਸਮੇਂ ਦੇ ਵਿੱਚ ਜਦੋਂ ਉਹ ਮੁੱਖ ਮੰਤਰੀ ਹੁੰਦੇ ਸਨ। ਸੋ ਬੀਤੇ ਸਮੇਂ 'ਚ ਬਹੁਤ ਕੁਝ ਹੁੰਦਾ ਰਿਹਾ। ਸੋ ਅੱਜ ਜਿਹੜਾ ਆ ਹੁਣ ਕਿਉਂਕਿ ਸਰਦਾਰ ਸੁਖਬੀਰ ਸਿੰਘ ਦੇ ਬਾਦਲ ਦੇ ਉੱਤੇ ਜਿਹੜੇ ਇਲਜ਼ਾਮ ਲੱਗੇ ਨੇ, ਦੋ ਇਲਜ਼ਾਮ ਜਿਹੜੇ ਬੜੇ ਵੱਡੇ ਨੇ, ਖਾਸ ਤੌਰ ਤੇ ਰਾਮ ਰਹੀਮ ਨੂੰ ਮਾਫੀ ਦਿਵਾਉਣ ਦਾ। ਮਾਫੀ ਜਿਹੜੀ ਦਿਵਾਉਣੀ, ਚਲੋ ਉਹ ਵੀ ਕੋਈ ਖਾਸ ਗੱਲ ਨਹੀਂ। ਵੱਡਾ ਪ੍ਰਸ਼ਨ ਇਹ ਹੈਗਾ ਕਿ ਜੇ ਜਿਸ ਤਰੀਕੇ ਨਾਲ ਕਹਿੰਦੇ ਆ ਕਿ ਉਸ ਸਮੇਂ ਦੇ ਜਿਹੜੇ ਜਥੇਦਾਰ ਸੀ ਉਹਨਾਂ ਨੂੰ ਉੱਥੇ ਸੱਦਿਆ ਗਿਆ ਮੁੱਖ ਮੰਤਰੀ ਨਿਵਾਸ ਦੇ ਉੱਤੇ, ਜੇਕਰ ਮਾਫੀ ਸੁਖਬੀਰ ਹੋਣਾਂ ਨੇ ਮੰਗਾਉਣੀ ਸੀ ਤਾਂ ਉਹ ਤਾਂ ਵੀ ਕਿ ਮੰਗਵਾਈ ਜਾ ਸਕਦੀ ਸੀ। ਪਰ ਵੱਡੀ ਗੱਲ ਇਹ ਹੈ ਜਿਹੜਾ ਪ੍ਰਸ਼ਨ ਉੱਠਦਾ, ਜਿਸ ਕਰਕੇ ਕਹਿੰਦੇ ਆ ਕਿ ਹਾਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਢਾਹ ਲੱਗੀ ਆ ਜਾਂ ਉਹ ਅਕਸ ਥੱਲੇ ਗਿਆ ਕਿ ਉੱਥੇ ਜਥੇਦਾਰਾਂ ਨੂੰ ਉੱਥੇ ਬੁਲਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਮਾਫੀ ਦਵਾਈ। ਹੁਣ ਆਪਣੇ ਆਪ ਦੇ ਵਿੱਚ ਇਹ ਜਿਹੜਾ ਬੜਾ ਵੱਡਾ ਪ੍ਰਸ਼ਨ ਆ ਕਿ ਇਹ ਕੀ ਕੁਝ ਵਾਪਰਿਆ, ਹਾਲਾਂਕਿ ਅੱਜ ਤੱਕ ਸੁਖਬੀਰ ਸਿੰਘ ਬਾਦਲ ਨੇ ਇਹਦੇ ਸੰਬੰਧੀ ਕੋਈ ਕਿੰਤੂ ਪਰੰਤੂ ਕਦੇ ਨਹੀਂ ਕੀਤਾ। ਤੇ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਹੁਣੀ ਵੀ ਕਹਿ ਦਿੰਦੇ ਕਿ ਹਾਂਜੀ ਰਿਕਾਰਡ ਚੈੱਕ ਕਰ ਲਓ, ਰਿਕਾਰਡ ਦੇ ਵਿੱਚ ਇੱਕ ਦਰਜ ਹੀ ਨਹੀਂ ਹੈਗਾ, ਜੋ ਉਹ ਇੱਕ ਅਲੱਗ ਤਰ੍ਹਾਂ ਦੀਆਂ ਗੱਲਾਂ ਨੇ। ਪਰ ਗੱਲ
ਪ੍ਰਗਟ ਸਿੰਘ ਹੋਰਾਂ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਮੀਟਿੰਗ ਦੇ ਵਿੱਚ ਆ ਕੇ ਕਹਿੰਦੇ ਬੜੀ ਖੁਸ਼ੀ ਦੇ ਵਿੱਚ ਆ ਕੇ ਕਹਿੰਦੇ ਉਹਨਾਂ ਨੇ ਇਹ ਗੱਲ ਦੱਸੀ ਕਿ ਅਸੀਂ ਮੁਆਫੀ ਦਵਾ ਆਏ ਹਾਂ। ਦਲਜੀਤ ਸਿੰਘ ਚੀਮਾ ਔਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਗੱਲ ਕੀਤੀ ਉਹਨਾਂ ਨੇ।
ਆ ਬਿਲਕੁਲ ਬਿਲਕੁਲ ਉਹਨਾਂ ਨੇ ਗੱਲ ਕੀਤੀ ਸੀ। ਉਹਨਾਂ ਨੇ ਕਿਹਾ ਕਿ ਉਸ ਵਕਤ ਅਸੀਂ ਇੰਨੀ ਗੱਲ ਕਹੀ, ਪ੍ਰਗਟ ਸਿੰਘ ਹੋਣਾਂ ਦਾ ਮੈਂ ਬਿਆਨ ਮੈਂ ਅੱਗੇ ਦੱਸ ਦਿੰਦਾ, ਕਹਿੰਦਾ ਪ੍ਰਗਟ ਸਿੰਘ ਹੋਣਾਂ ਨੇ ਇੰਨੀ ਗੱਲ ਕਹੀ ਕਿ ਹਾਂ ਭਾਈ ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ। ਤੇ ਕਹਿੰਦਾ ਇਸ ਗੱਲ ਦੀ ਹਾਮੀ ਜਿਹੜੀ ਆ ਵਿਰਸਾ ਸਿੰਘ ਵਲਟੋਹਾ ਨੇ ਵੀ ਉਸ ਸਮੇਂ ਜਿਹੜੀ ਭਰੀ ਸੀ। ਇਹ ਪ੍ਰਗਟ ਸਿੰਘ ਉਹਨਾਂ ਦਾ ਰਿਕਾਰਡਡ ਬਿਆਨ ਹੈਗਾ। ਚਲੋ ਉਹ ਗੱਲਾਂ ਸੁਖਵਿੰਦਰ ਜੀ ਬੀਤੇ ਦੌਰ ਦੀਆਂ ਹੋ ਗਈਆਂ, ਗੱਲ ਤੇ ਅੱਜ ਹੈਗੀ। ਹੁਣ ਜਥੇਦਾਰ ਸਾਹਿਬ ਦੀ ਜਿਹੜੀ ਕ੍ਰੈਡੀਬਿਲਟੀ ਆ ਤੇ ਅਕਾਊਂਟੇਬਿਲਟੀ ਆ, ਉਹਦੇ ਦੀ ਗੱਲ ਹੈਗੀ ਆ ਕਿ ਉਹ ਆਪਣੇ ਉਸ ਅਹੁਦੇ, ਵਕਾਰੀ ਅਹੁਦੇ ਦਾ ਮਾਨ ਸਨਮਾਨ ਰੱਖਣਗੇ ਪੂਰਾ, ਕਿਉਂਕਿ ਅੱਜ ਤੱਕ ਤਾਂ ਸੁਖਵਿੰਦਰ ਜੀ ਬੀਤੇ ਸਮੇਂ 'ਚ ਅਕਾਲ ਤਖਤ ਸਾਹਿਬ ਦੇ ਜਿਹੜੇ ਵੀ ਜਥੇਦਾਰ ਆਏ, ਕਿਉਂਕਿ ਉਹ ਐਸਜੀਪੀਸੀ ਦੇ ਮੁਲਾਜ਼ਮ ਨੇ, ਮੈਂ ਮੁਲਾਜ਼ਮ ਸ਼ਬਦ ਵਰਤਾਂਗਾ, ਐਸਜੀਪੀਸੀ ਅਪਾਇੰਟਿੰਗ ਅਥਾਰਟੀ ਆ, ਤੇ ਐਸਜੀਪੀਸੀ ਹੈ ਕਿਹਨਾਂ ਦੀ? ਸ਼੍ਰੋਮਣੀ ਸੁਖਬੀਰ ਹੋਣਾਂ ਦੀ, ਆਪਣੇ shiromani akali dal ਬਾਦਲ ਦੀ। ਤਾਂ ਅਜਿਹੀ ਸਥਿਤੀ ਦੇ ਵਿੱਚ ਹਮੇਸ਼ਾ ਨਜ਼ਰਾਂ ਜਿਹੜੀਆਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਫੈਸਲੇ ਉੱਤੇ ਟਿਕੀਆਂ ਰਹਿੰਦੀਆਂ ਨੇ। ਇੱਕ ਗੱਲ ਜਿਹੜੀ ਹੋਰ ਕਰਦੀ ਏ, ਕੱਲ੍ਹ ਜਥੇਦਾਰ ਸਾਹਿਬ ਦਾ ਬਿਆਨ ਆਉਂਦਾ, ਬੜਾ ਮਹੱਤਵਪੂਰਨ ਬਿਆਨ ਆ, ਪਤਾ ਨਹੀਂ ਲੋਕਾਂ ਦੀਆਂ ਚਰਚਾਵਾਂ 'ਚ ਉਹ ਕਿਉਂ ਨਹੀਂ ਆਇਆ। ਉਹਨਾਂ ਨੇ ਕੱਲ੍ਹ ਇਹ ਗੱਲ ਕਹੀ, ਆਮ ਹਾਲਾਂਕਿ ਬਿਆਨ ਆ ਗਿਆ, ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਉਹ ਇਹ ਸੀ, ਉਹਨਾਂ ਨੇ ਇਹ ਕੱਲ੍ਹ ਬਿਆਨ ਦਿੱਤਾ ਕਿ ਹਾਂ ਭਈ ਬੀਤੇ ਸਮੇਂ ਦੇ ਵਿੱਚ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਤੇ ਦੂਜੇ ਪਾਸੇ ਭਾਈ ਗਜਿੰਦਰ ਸਿੰਘ ਦੀਆਂ ਜਿਹੜੀਆਂ ਫੋਟੋਆਂ ਨੇ ਉਹਨਾਂ ਨੂੰ ਸਿੱਖ ਅਜਾਇਬ ਘਰ ਦੇ ਵਿੱਚ ਲਾਇਆ ਜਾਵੇ, ਇਸ ਦਾ ਆਦੇਸ਼ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤਾ। ਹੁਣ ਇਹਦੇ ਵਿੱਚ ਖਾਸ ਗੱਲ ਕੋਈ ਨਹੀਂ, ਪਰ ਖਾਸ ਗੱਲ ਉਹਨਾਂ ਨੇ ਕਿਹੜੀ ਵਰਤੀ ਕਿ ਭਾਰਤੀ ਏਜੰਸੀਆਂ ਦੁਆਰਾ ਵਿਦੇਸ਼ਾਂ ਵਿੱਚ ਆਹ ਜਿਹੜਾ ਸ਼ਬਦ ਵਰਤਿਆ ਗਿਆ, ਇਹ ਜਥੇਦਾਰ ਸਾਹਿਬ ਨੇ ਪਹਿਲੀ ਵਾਰੀ ਇਹ ਸ਼ਬਦ ਵਰਤਿਆ। ਅੱਜ ਤੱਕ ਕਦੇ ਵੀ ਨਾ ਕਿਸੇ ਪੋਲੀਟੀਕਲ ਪਾਰਟੀ ਜਿਹੜੀ ਖਾਸ ਤੌਰ ਤੇ ਇੰਡੀਆ ਦੀ, ਨਾ ਅਕਾਲੀ ਦਲ ਨੇ ਨਾ ਕਿਸੇ ਹੋਰ ਨੇ ਇਹ ਸ਼ਬਦ ਨਹੀਂ ਵਰਤਿਆ, ਪਰ ਜਥੇਦਾਰ ਸਾਹਿਬ ਨੇ ਇਹ ਬਿਆਨ ਜਿਹੜਾ ਵਰਤਿਆ, ਇਹ ਗੱਲ ਜਦੋਂ ਆਦੇਸ਼ ਜਾਰੀ ਕਰ ਰਹੀ ਸੀ ਇਹ ਬਿਆਨ ਵਰਤਿਆ, ਉਹ ਇਹ ਸ਼ਬਦ ਵਰਤੇ। ਤਾਂ ਇਹ ਜਿਹੜੇ ਸ਼ਬਦ ਉਹਨਾਂ ਨੇ ਵਰਤੇ ਆਪਣੇ ਆਪ ਦੇ ਵਿੱਚ ਸੁਖਵਿੰਦਰ ਜੀ ਬੜੀ ਵੱਡੇ ਪ੍ਰਸ਼ਨ ਪੈਦਾ ਕਰਦੇ ਆ, ਕਿਉਂਕਿ ਅੱਜ ਤੱਕ ਨਾ ਤਾਂ ਅਕਾਲੀ ਦਲ ਨੇ ਨਾ ਕਿਸੇ ਹੋਰ ਗਰਮ ਖਿਆਲੀ ਨੇ ਇਹ ਗੱਲ ਕਹੀ। ਬਾਕੀ ਗੱਲ ਵੱਖਰੀ ਆ ਕਿ ਜਸਟਿਨ ਟਰੂਡੋ ਇਹਦੇ ਸੰਬੰਧੀ ਇਲਜ਼ਾਮ ਭਾਰਤੀ ਏਜੰਸੀਆਂ ਤੇ ਲਾਉਂਦਾ, ਅਮਰੀਕਾ ਵੀ ਲਾਉਂਦਾ, ਪਰ ਜੇਕਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹ ਬਿਆਨ ਦਿੱਤਾ, ਬਕਾਇਦਾ ਤੌਰ ਤੇ ਭਾਰਤੀ ਏਜੰਸੀਆਂ ਦਾ ਨਾਮ ਵਰਤਿਆ, ਤਾਂ ਫਿਰ ਪ੍ਰਸ਼ਨ ਇਹ ਉੱਠਦਾ ਕਿ ਕਿਸ ਦੇ ਇਸ਼ਾਰੇ ਤੇ ਵਰਤਿਆ। ਮੈਂ ਤਾਂ ਕਰਕੇ ਅਕਾਊਂਟੇਬਿਲਟੀ ਦੀ ਜਾਂ ਕ੍ਰੈਡੀਬਿਲਟੀ ਦੀ ਜਿਹੜੀ ਜਥੇਦਾਰ ਸਾਹਿਬ ਦੇ ਪ੍ਰਸੰਗ ਦੇ ਵਿੱਚ ਗੱਲ ਕਰ ਰਿਹਾ, ਕਿਉਂਕਿ ਅਕਾਲੀ ਸਿਆਸਤ ਜਿਹੜੀ ਆ ਹੁਣ ਉਧਰ ਨੂੰ ਜਾ ਰਹੀ ਹੈ। ਜੇਕਰ ਬਾਗੀ ਧੜਾ ਜਾ ਕੇ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਜਾ ਕੇ ਮਿਲਦਾ, ਇਹ ਕਿਸਮ ਦੀ ਵਾਗਡੋਰ ਉਹਦੇ ਹੱਥ 'ਚ ਫੜਾਉਣ ਦਾ ਯਤਨ ਕਰਦਾ, ਤੇ ਫਿਰ 2 ਦਿਨਾਂ ਬਾਅਦ ਜਾਂ 3 ਦਿਨਾਂ ਬਾਅਦ ਜਾਂ ਹਫ਼ਤੇ ਬਾਅਦ ਜਥੇਦਾਰ ਸਾਹਿਬ ਦਾ ਇਹ ਬਿਆਨ ਆ ਜਾਂਦਾ ਜਿਹਦੇ ਵਿੱਚ ਭਾਰਤੀ ਏਜੰਸੀਆਂ ਦੀ ਗੱਲ ਕਰਦੇ ਆ, ਫਿਰ ਕਿਹੜੇ ਇਸ਼ਾਰੇ ਤੇ ਉਹਨਾਂ ਨੇ ਇਹ ਗੱਲ ਕੀਤੀ? ਮੇਰਾ ਨਹੀਂ ਖਿਆਲ ਕਿ ਜਥੇਦਾਰ ਸਾਹਿਬ ਆਪਣੇ ਪੱਧਰ ਤੇ ਇਹੋ ਜਿਹਾ ਕੋਈ ਬਿਆਨ ਦੇ ਸਕਦੇ। ਖੈਰ ਇਹ ਵੀ ਗੱਲ ਜਿਹੜੀ ਆ ਆਉਂਦੇ ਦਿਨਾਂ 'ਚ ਕਲੀਅਰ ਹੋ ਜੂਗੀ। ਤਾਂ ਜਿਹੜੀ ਮੈਂ ਗੱਲ ਅੱਜ ਜਿਸ ਤਰੀਕੇ ਦੀ ਗੱਲ ਸਿਆਸਤ ਦੀ ਗੱਲ ਕੀਤੀ ਹੈ ਕਿ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਹੁਣ ਪੰਥ 'ਚ ਛੇਕਣ ਦੀ ਗੱਲ ਕੀਤੀ ਗਈ, ਦੋਸ਼ ਇਲਜ਼ਾਮ ਸੁਖਵਿੰਦਰ ਜੀ ਬੜੇ ਗੰਭੀਰ ਨੇ, ਕਿਉਂਕਿ ਮਾਫੀ ਦਿੱਤੀ ਗਈ, ਮਾਫੀ ਲਈ ਗਈ, ਉਹਦੇ ਵਿੱਚ ਗਿਆਨੀ ਗੁਰਬਚਨ ਸਿੰਘ ਹੁਣੀ ਵੀ ਜ਼ਿੰਮੇਵਾਰ ਬਣ ਜਾਂਦੇ ਆ। ਸੋ ਅੱਜ ਦਾ ਦਿਨ ਜਿਹੜਾ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ 5 ਉਹਨਾਂ ਦੇ ਜਿਹੜੇ ਹੋਰ 4 ਜਿਹੜੇ ਸਿੰਘ ਸਾਹਿਬਾਨ ਹੋਣਗੇ, ਉਹਨਾਂ ਦੀ ਨਿਰਪੱਖਤਾ ਦੇ ਉੱਤੇ, ਉਹਨਾਂ ਦੀ ਖੁਦਮੁਖਤਿਆਰੀ ਤੇ ਉਹਨਾਂ ਦੇ ਹੌਸਲੇ ਦਾ ਪ੍ਰਮਾਣ ਹੈਗਾ। ਅਗਨੀ ਪ੍ਰੀਖਿਆ ਉਹਦੀ ਆ, ਅਕਾਲੀ ਸਿਆਸਤ ਦੀ ਤੇ ਚਲੋ ਹੋਣੀ ਨਹੀਂ ਆ, ਪਰ ਅਸਲ ਜਿਹੜੀ ਅਗਨੀ ਪ੍ਰੀਖਿਆ ਆ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਹੋਣੀ ਹੈ ਕਿ ਉਹ ਵੀ ਉਸੇ ਤਰੀਕੇ ਨਾਲ ਕੰਮ ਕਰਨਗੇ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਕਰਦੇ ਰਹੇ ਆ, ਤੇ ਜਾਂ ਫਿਰ ਇੱਕ ਕੌਮ ਨੂੰ ਇੱਕ ਵਧੀਆ ਸੰਦੇਸ਼ ਦਿੰਦੇ ਹੋਏ ਇੱਕ ਉਹ ਫੈਸਲਾ ਲੈਣਗੇ ਜਿਹਦੇ ਉੱਤੇ ਸਮੁੱਚੀ ਕੌਮ ਦੀਆਂ, ਸਿੱਖ ਪੰਥ ਦੀਆਂ ਜਿਹੜੀਆਂ ਨਜ਼ਰਾਂ ਟਿਕੀਆਂ ਨੇ। ਕਿਉਂਕਿ ਸੁਖਵਿੰਦਰ ਜੀ ਅੱਜ ਤੱਕ ਇਹ ਗੱਲ ਪੱਕੀ ਆ ਕਿ ਜਿਹੜਾ ਵੀ ਜਥੇਦਾਰ ਭਾਈ ਰਣਜੀਤ ਸਿੰਘ ਹੁਣੀ ਕਹਿੰਦੇ ਹੁੰਦੇ ਸੀ ਕਿ ਜਥੇਦਾਰ ਨੂੰ ਲਿਆਉਂਦੇ ਤੇ ਬੜੇ ਮਾਨ ਸਤਿਕਾਰ ਆ, ਸਤਿਕਾਰ ਦੇ ਤਾਂ, ਪਰ ਜਦੋਂ ਕੱਢਦੇ ਖੋਤੇ ਦੇ ਵਾਲ ਕੇ ਕੱਢਦੇ, ਇਹ ਭਾਈ ਰਣਜੀਤ ਸਿੰਘ ਹੁਣਾਂ ਦਾ ਬਿਆਨ ਸੀ ਤੇ ਉਹਨਾਂ ਨੇ ਉਦੋਂ ਬਿਆਨ ਦਿੱਤਾ ਸੀ ਕਿ ਜਦੋਂ 1999 ਦੇ ਵਿੱਚ ਸਰਕਟ ਹਾਊਸ ਦੇ ਵਿੱਚ ਬੈਠੇ ਐਸਜੀਪੀਸੀ ਦੇ 10 ਮੈਂਬਰਾਂ ਨੇ ਭਾਈ ਰਣਜੀਤ ਸਿੰਘ ਨੂੰ ਉਹਨਾਂ ਦੇ ਅਹੁਦੇ ਤੋਂ ਬਰਖਾਸਤ ਕਰ ਦਿੱਤਾ। ਸੋ ਇਹ ਇਤਿਹਾਸ ਤਾਂ ਮੈਂ ਜ਼ਿਕਰ ਕਰ ਰਿਹਾ ਕਿ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ, ਇਹਨਾਂ ਸਾਰੇ ਸੰਦਰਭਾਂ 'ਚ ਮੌਜੂਦਾ ਗਿਆਨੀ ਰਘਬੀਰ ਸਿੰਘ ਹੁਣਾਂ ਦੀ ਪ੍ਰੀਖਿਆ, ਅਗਲੀ ਪ੍ਰੀਖਿਆ ਇਹਨਾਂ ਦੀ ਹੈ ਕਿ ਕੌਮ ਨੂੰ ਉਹ ਫੈਸਲਾ ਦੇ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਖੁਦਮੁਖਤਿਆਰੀ ਨੂੰ ਕਾਇਮ ਰੱਖਦੇ ਆ ਜਾਂ ਇਸ ਦੇ ਵਕਾਰ ਨੂੰ ਬਾਕੀ ਜਥੇਦਾਰਾਂ ਵਾਂਗੂ ਕਿਸੇ ਕਿਸਮ ਦਾ ਕਿਸੇ ਅਧੀਨ ਦਰਸਾਉਣ ਦਾ ਯਤਨ ਕਰਨਗੇ। ਪ੍ਰਸ਼ਨ ਇਹ ਆ। ਬਾਕੀ ਦੇਖੋ, ਅੱਜ ਜਥੇਦਾਰ ਸਾਹਿਬ ਦੇ ਇਸ ਫੈਸਲੇ ਦੇ ਨਾਲ ਜਿੱਥੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੇ ਉੱਤੇ ਪੂਰਨ ਤੌਰ ਤੇ ਬਰਕਰਾਰ ਰੱਖਣ ਦੀ ਜ਼ਿੰਮੇਵਾਰੀ ਆ, ਉੱਥੇ ਨਾਲ ਹੀ ਨਾਲ ਬਾਗੀ ਧੜੇ ਵੱਲੋਂ ਜਿਹੜੇ ਇਲਜ਼ਾਮ ਲਾਏ ਗਏ ਨੇ ਉਹਨਾਂ ਦੀ ਨਿਰਪੱਖਤਾ ਦੀ ਜਾਂਚ ਕਰਨ ਦੀ ਵੀ ਉਹਨਾਂ ਦੀ ਭੂਮਿਕਾ ਹੈਗੀ ਆ। ਬਾਕੀ ਸੁਖਬੀਰ ਸਿੰਘ ਬਾਦਲ ਵਾਸਤੇ ਦਿਨ ਤਾਂ ਸੁਖਵਿੰਦਰ ਜੀ ਅੱਜ ਦੇ ਜਾਂ ਆਉਂਦੇ ਦਿਨ ਜਿਹੜੇ ਆ ਜ਼ਰੂਰ ਮੁਸ਼ਕਲਾਂ ਭਰਪੂਰ ਹੋ ਸਕਦੇ।
ਅੱਜ ਨਜ਼ਰਾਂ ਇਹ ਤੇ ਵੀ ਬਣੀਆਂ ਰਹਿਣਗੀਆਂ ਕਿ ਨਜ਼ਰਾਂ ਇਹ ਤੇ ਵੀ ਬਣੀ ਕੌਣ ਕੌਣ ਉੱਥੇ ਪਹੁੰਚਦਾ, ਬਾਗੀ ਧੜੇ ਨੂੰ ਅੱਜ ਸੱਦੇ ਜਾਣ ਦੀ ਸੰਭਾਵਨਾ ਹੈ ਜਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਅੱਜ ਸੱਦੇ ਜਾਣ ਦੀ ਸੰਭਾਵਨਾ ਹੈ, ਜਾਂ ਇਹਨਾਂ ਸਾਰਿਆਂ ਚੋਂ ਕਿਸੇ ਦੀ ਪਹੁੰਚਣ ਤੇ ਵੀ ਨਜ਼ਰਾਂ ਜਿਹੜੀਆਂ ਉਹ ਬਣੀਆਂ ਰਹਿਣਗੀਆਂ, ਜਾਂ ਫਿਰ ਵਿਚਾਰ ਵਿਮਰਸ਼ ਤੋਂ ਬਾਅਦ ਸੱਦਿਆ ਜਾਊ?
ਬਿਲਕੁਲ ਨਹੀਂ ਸਿੱਧੂ ਸਾਹਿਬ, ਵਿਚਾਰ ਮੰਥਨ ਤੋਂ ਬਾਅਦ ਸੱਦਿਆ ਜਾਊਗਾ। ਅੱਜ ਜਥੇਦਾਰ ਸਾਹਿਬਾਨ ਫੈਸਲਾ ਜ਼ਰੂਰ ਲੈਣਗੇ ਕਿ ਹਾਂ ਵੀ ਇਹ ਜਿਹੜੀ ਚਿੱਠੀ ਆਈ ਆ ਇਹਦੇ ਉੱਤੇ ਅਗਲੇਰੀ ਕਾਰਵਾਈ ਕੀ ਹੋਵੇ, ਕਦੋਂ ਸਮਾਂ ਦਿੱਤਾ ਜਾਵੇ, ਕੀ ਦੋਵਾਂ ਧਿਰਾਂ ਨੂੰ ਇਕੱਠਿਆਂ ਸੱਦਿਆ ਜਾਵੇ ਜਾਂ ਵੱਖ-ਵੱਖ ਸੱਦਿਆ ਜਾਵੇ, ਕਿਉਂਕਿ ਅਜੇ ਤਾਂ ਉਹਨਾਂ ਨੇ ਇੱਕ ਧੜੇ ਨੇ ਮਾਫੀਨਾਮਾ ਦਿੱਤਾ ਲਿਖ ਕੇ, ਅਜੇ ਬਿਆਨ ਸਾਹਮਣੇ ਸੰਗਤ ਦੇ ਸਾਹਮਣੇ ਪੇਸ਼ ਹੋਣੇ। ਜਦੋਂ ਅਕਾਲ ਤਖਤ ਦੇ ਫਸੀਲ ਦੇ ਉੱਤੇ ਜਥੇਦਾਰ ਸਾਹਿਬ ਹੋਣਗੇ ਫਿਰ ਵੇਖੋ ਕਿ ਉਹ ਕਿਹੜੀ ਫੈਸਲਾ ਦਿੰਦੇ, ਇਕੱਲਿਆਂ ਨੂੰ ਸੱਦਦੇ ਆ ਜਾਂ ਇਕੱਠਿਆਂ ਨੂੰ ਸੱਦਦੇ ਆ। ਇਹ ਤਾਂ ਸੁਖਵਿੰਦਰ ਜੀ ਬਾਤ ਆ। ਅੱਜ ਤਾਂ ਕੇਵਲ ਕੇਵਲ ਸਿਰਫ ਤੇ ਸਿਰਫ ਜਿਹੜੀ ਆ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਆ, ਜਿਹਦੇ ਵਿੱਚ ਪੰਥਕ ਮਸਲਿਆਂ ਨੂੰ ਵਿਚਾਰਿਆ ਜਾਣਾ ਤੇ ਉਸ ਚਿੱਠੀ ਦੇ ਸੰਬੰਧੀ ਫੈਸਲਾ ਲਿਆ ਜਾਣਾ ਕਿ ਅਗਲੇ ਦਿਨਾਂ 'ਚ ਇਹਦੇ ਉੱਤੇ ਕਿਹੋ ਜਿਹੀ ਕਾਰਵਾਈ ਜਿਹੜੀ ਹੋਵੇ। ਜੀ।
ਚਲੋ ਅਗਲੀ ਖਬਰ ਜਿਹੜੀ ਆਪਾਂ ਲੈ ਲੈਂਦੇ ਹਾਂ, ਅਗਲੀ ਖਬਰ ਵੀ ਜਿਹੜੀ ਉਹ ਬੜੀ ਅਹਿਮ ਹੈ, ਕਿਉਂਕਿ ਕਾਂਗਰਸ ਜਿਹੜੀ ਉਹ ਕੁਝ ਮਹੀਨਾ ਕੁ ਪਹਿਲਾਂ ਹੀ ਜਿਹੜੀ ਉਹ ਚੋਣ ਹੋਈ ਹੈ, ਉਹਦੇ ਵਿੱਚ ਤਾਂ ਇਸ ਜਲੰਧਰ ਵੈਸਟ ਹਲਕੇ ਤੋਂ ਇੱਕ ਨੰਬਰ ਤੇ ਰਹੀ, 44,000 ਵੋਟ ਦੇ ਨਾਲ ਪਹਿਲੇ ਨੰਬਰ ਤੇ ਰਹੀ। ਮਤਲਬ ਹੈਰਾਨੀ ਵਾਲੀ ਗੱਲ ਰਹੀ ਹੈ ਅਣਖੀ ਸਾਹਿਬ, ਜਦੋਂ ਹੁਣ ਜਿਮਨੀ ਚੋਣ ਹੋਈ ਹੈ, ਜਿਹੜੀ ਕੁਝ ਮਹੀਨਾ ਪਹਿਲਾਂ ਚੋਣ ਦੇ ਵਿੱਚ ਪਾਰਟੀ ਪਹਿਲੇ ਨੰਬਰ ਤੇ ਸੀ ਕਾਂਗਰਸ, ਉਹ ਤੀਜੇ ਨੰਬਰ ਤੇ ਚਲੀ ਗਈ ਹੈ, ਤੇ ਜਿਹੜੀ ਤੀਜੇ ਨੰਬਰ ਤੇ Aam Aadmi Party ਸੀਗੀ ਉਹ ਜਿਹੜੀ ਹੈ ਉਹ ਪਹਿਲੇ ਨੰਬਰ ਤੇ ਆ ਗਈ ਹੈ, ਤੇ ਭਾਜਪਾ ਦੂਜੇ ਤੇ ਦੂਜੇ ਤੇ ਹੀ ਹੈ। ਹਾਲਾਂਕਿ ਕਾਂਗਰਸ ਦੇ ਉਹਨਾਂ ਦੇ ਬੀਜੇਪੀ ਦੇ ਵਿਚਕਾਰ ਥੋੜੀਆਂ ਵੋਟਾਂ ਦਾ ਫਰਕ ਪਹਿਲੀ ਤੇ ਦੂਜੀ ਦੇ ਪੋਜੀਸ਼ਨ ਦੇ ਲਈ ਵੀ ਸੀਗਾ ਲੋਕ ਸਭਾ ਚੋਣਾਂ 'ਚ, ਤੇ ਇਸ ਜਿਹੜੀ ਇਹ ਜਿਮਨੀ ਚੋਣ ਹੈ ਇਹਦੇ ਵਿੱਚ ਵੀ ਕੁਝ ਕੁ ਸੌ ਵੋਟਾਂ ਦਾ ਹੀ ਫਰਕ ਸੀਗਾ ਦੂਜੀ ਤੇ ਤੀਜੀ ਥਾਂ ਦੇ ਲਈ। ਤਾਂ ਅਣਖੀ ਸਾਹਿਬ, ਇਹ ਹਾਰ ਦੇ ਜਿਹੜੇ ਉਹ ਕਾਰਨ ਕੀ ਰਹੇ ਆ? ਇਹ ਵੀ ਲੋਕ ਚਰਚਾਵਾਂ ਕੱਲ੍ਹ ਦੀਆਂ ਚੱਲ ਰਹੀਆਂ ਨੇ ਕਿ ਕਾਂਗਰਸ ਉੱਥੇ ਯੂਨਾਈਟ ਹੋ ਕੇ ਨਹੀਂ ਲੜ ਸਕੀ, ਜਿਹਦੇ ਕਰਕੇ ਕਾਂਗਰਸ ਜਿਹੜੀ ਆ ਉਹ ਪਛੜਦੀ ਨਜ਼ਰ ਆਈ ਹੈ। ਹਾਲਾਂਕਿ ਕਾਰਨ ਇਹ ਇੱਕ ਹੈ, ਪਰ ਕਾਰਨ ਕਈ ਨੇ, ਕਿਉਂਕਿ ਸਰਕਾਰ ਨੇ ਉੱਥੇ ਧੱਕਾ ਵੀ ਚਲਾਇਆ, ਪਰ ਇੰਨੀ 55,000 ਵੋਟ ਧੱਕੇ ਨਾਲ ਤਾਂ ਨਹੀਂ ਪਵਾਈ ਜਾ ਸਕਦੀ।
ਤੇ ਦੂਜੇ ਪਾਸੇ ਜੇ ਗੱਲ ਕਰੀਏ, ਉੱਥੇ ਲਾਲਚ ਵੀ ਬਥੇਰੇ ਦਿੱਤੇ ਗਏ ਆ, ਉੱਥੇ ਬਹੁਤ ਸਾਰੀਆਂ ਚੀਜ਼ਾਂ ਤੰਤਰ ਮੰਤਰ ਦੀ ਵੀ ਜਿਹੜੀ ਆ ਉੱਥੇ ਵਰਤੋਂ ਜਿਹੜੀ ਹੋਈ ਆ ਸਰਕਾਰ ਦੇ ਵੱਲੋਂ, ਉਹ ਆਪਾਂ ਸਭ ਨੇ ਦੇਖਿਆ ਹੀ ਹੈ। ਤੇ ਬੜਾ ਕੁਝ ਉੱਥੇ ਜਿਹੜਾ ਉਹ ਚੱਲਿਆ। ਲੋਕਾਂ ਨੇ ਵੀ ਇਹ ਸੋਚਿਆ ਹੋਣਾ, ਕਿਉਂਕਿ ਲੋਕ ਵੀ ਹੁਣ ਸਿਆਣੇ ਹੋ ਗਏ ਵੀ 2.5 ਸਾਲ ਕੰਮ ਇਹਨਾਂ ਤੋਂ ਲੈਣੇ ਆ ਤੇ ਕਿਉਂ ਨਾ ਆਪਾਂ ਇਹਨਾਂ ਨੂੰ ਹੀ ਵੋਟ ਪਾ ਦਈਏ, ਤੇ ਜੇ ਬੀਜੇਪੀ ਨੂੰ ਜਿਤਾਉਂਦੇ ਆ ਜਾਂ ਕਾਂਗਰਸ ਨੂੰ ਜਾਂ ਕਿਸੇ ਹੋਰ ਪਾਰਟੀ ਨੂੰ ਜਿਤਾਉਂਦੇ ਆ ਤਾਂ ਫਾਇਦਾ ਉਹਨਾਂ ਪਾਰਟੀਆਂ ਦਾ ਵਾ, ਕਿਉਂਕਿ ਉਹ ਕਹਿਣਗੇ ਜੀ ਅਸੀਂ ਸਰਵਾਈਵ ਕਰ ਗਏ ਆ, ਅਸੀਂ ਜਿਹੜਾ ਉਹ ਉੱਠ ਰਹੇ ਆ ਇਸ ਮਸਲੇ ਦੇ ਵਿੱਚੋਂ। ਔਰ ਜੇ ਜਿਹੜੀ Aam Aadmi Party ਨੂੰ ਜਿਤਾਉਂਦੇ ਆ ਤੇ ਫਾਇਦਾ ਸਾਡਾ ਹੀ ਆ ਤੇ ਕੰਮਕਾਜ ਲੈਂਦੇ ਹੋ ਜਾਣਗੇ। ਇਹ ਵੀ ਬਹੁਤ ਸਾਰੇ ਕਾਰਨ ਨੇ, ਪਰ ਉਹਨਾਂ ਵਿੱਚੋਂ ਇੱਕ ਕਾਰਨ ਤੇ ਜਿਹੜੀ ਜ਼ਿਆਦਾ ਚਰਚਾ ਚੱਲ ਰਹੀ ਹੈ, ਇਹ ਗੱਲ ਸਾਹਮਣੇ ਫੇਰ ਆ ਗਈ, ਕਹਿੰਦੇ ਕਿ ਕਾਂਗਰਸ ਉੱਥੇ ਯੂਨਾਈਟ ਹੋ ਕੇ ਲੜੀ ਨਹੀਂ ਹੈ। ਹਾਲਾਂਕਿ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਉੱਥੇ ਮਿਹਨਤ ਕਾਫੀ ਲਾਈ ਔਰ ਜ਼ੋਰ ਸ਼ੋਰ ਲਾਇਆ, ਚੰਨੀ ਸਾਹਿਬ ਨੇ ਵੀ ਲਾਈ, ਪਰ ਯੂਨਾਈਟ ਹੋ ਕੇ ਲੜਨ ਦੇ ਵਿੱਚ ਕਾਮਯਾਬ ਕਹਿੰਦੇ ਨਹੀਂ ਹੋ ਸਕੇ।
ਸੁਖਵਿੰਦਰ ਜੀ, ਤੁਸੀਂ ਜਲੰਧਰ ਦੀ ਇਸ ਜਿਮਨੀ ਚੋਣ ਨੂੰ ਪੂਰਨ ਤੌਰ ਤੇ ਜਾ ਕੇ ਕਵਰ ਕੀਤਾ ਜ਼ਮੀਨੀ ਹਕੀਕਤ ਦੇ ਉੱਤੇ, ਬੜੇ ਦਿਨ ਤੁਸੀਂ ਉੱਥੇ ਡੇਰੇ ਲਾ ਕੇ ਰੱਖੇ, ਔਰ ਜਿਹੜੀਆਂ ਸਥਿਤੀਆਂ ਸੁਖਵਿੰਦਰ ਜੀ ਤੁਸੀਂ ਬਿਆਨ ਕੀਤੀਆਂ ਪੂਰਨ ਤੌਰ ਤੇ ਉਹ ਸਥਿਤੀਆਂ ਉਸੇ ਤਰੀਕੇ ਨੇ ਜੋ ਤੁਸੀਂ ਕਹਿ ਰਹੇ ਜੀ, ਪਰ ਜੋ ਕੁਝ ਨਵੇਂ ਤੱਤ ਸਾਹਮਣੇ ਆਏ ਉਹਨਾਂ ਦਾ ਜ਼ਿਕਰ ਕਰਨਾ ਸਿੱਧੂ ਸਾਹਿਬ ਜ਼ਰੂਰੀ ਬਣਦਾ। ਗੱਲ ਜਿਹੜੀ ਆ ਆਪਾਂ ਪਹਿਲਾਂ ਸੁਸ਼ੀਲ ਰਿੰਕੂ ਵਾਲੀ ਚੋਣ ਤੋਂ ਸ਼ੁਰੂ ਕਰ ਲਈਏ, ਜਿਹੜੀ ਲੋਕ ਸਭਾ ਦੀ ਜਿਹੜੀ ਜਿਮਨੀ ਚੋਣ ਹੋਈ ਸੀ, ਤਾਂ ਸੁਖਵਿੰਦਰ ਜੀ ਉਦੋਂ ਵੀ ਕਾਂਗਰਸ ਦੀ ਟੌਪ ਲੀਡਰਸ਼ਿਪ ਦੇ ਉੱਤੇ ਇਲਜ਼ਾਮ ਲੱਗੇ ਸੀ ਕਿ ਉਹ ਜਿਹੜੀ ਬੀਬੀ ਜੀ ਸਨ ਕਿ ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਸੰਪੂਰਨ ਕਾਂਗਰਸ ਦੀ ਇਕਾਈ ਆ ਇਕੱਠੇ ਹੋ ਕੇ ਨਹੀਂ ਲੜੀ, ਸਾਰੇ ਨੇ ਆਪੋ ਆਪਣਾ ਰਾਗ ਤੇ ਆਪੋ ਆਪਣਾ ਡਫਲੀ ਜਿਹੜੀ ਵਜਾਈ, ਜਿਸ ਕਾਰਨ ਉੱਥੋਂ ਉਸ ਸਮੇਂ ਸੁਸ਼ੀਲ ਰਿੰਕੂ ਜਿੱਤ ਗਏ Aam Aadmi Party ਦੇ, ਤੇ ਕਾਂਗਰਸ ਦੀ ਜਿਹੜੀ ਬੀਬੀ ਉਮੀਦਵਾਰ ਸੀ ਉਹ ਜਿਹੜੇ ਹਾਰ ਗਏ। ਤੇ ਉਸ ਦਾ ਕੇਵਲ ਤੇ ਕੇਵਲ ਠਿਕਰਾ ਇਸ ਕਰਕੇ ਭੰਨਿਆ ਗਿਆ ਕਿ ਕਾਂਗਰਸ ਦੀ ਜਿਹੜੀ ਮੌਜੂਦਾ ਪੰਜਾਬ ਦੀ ਕਾਂਗਰਸ ਇਕਾਈ ਆ ਇਕੱਠੇ ਹੋ ਕੇ ਨਹੀਂ ਲੜੇ। ਉਦੋਂ ਨਵਜੋਤ ਸਿੰਘ ਸਿੱਧੂ ਤੇ ਵੀ ਇਲਜ਼ਾਮ ਲੱਗਾ ਜੀ ਇਹਨੇ ਵੱਖਰੀਆਂ ਰੈਲੀਆਂ ਕੀਤੀਆਂ। ਹੁਣ ਤਾਂ ਚਲੋ ਨਵਜੋਤ ਸਿੰਘ ਸਿੱਧੂ ਬਿਲਕੁਲ ਸਾਈਡ ਤੇ, ਵਿਚਾਰੇ ਦਾ ਪਤਾ ਹੀ ਕੁਝ ਨਹੀਂ। ਪਰ ਇਸ ਸਭ ਦੇ ਬਾਵਜੂਦ ਜੇਕਰ 1 ਜੂਨ ਨੂੰ ਜਿਹੜੀ ਆ ਚੋਣ ਹੁੰਦੀ ਆ, ਉਹਦੇ ਵਿੱਚ ਕਾਂਗਰਸ ਜਿਹੜੀ ਆ ਚਰਨਜੀਤ ਸਿੰਘ ਚੰਨੀ ਇਸ ਹਲਕੇ ਤੋਂ 44,837 ਵੋਟਾਂ ਲੈ ਜਾਂਦੇ ਆ, ਤਾਂ ਹੁਣ ਜਿਹੜੀ ਸਥਿਤੀ ਰਹਿ ਜਾਂਦੀ 27,500 ਵੋਟਾਂ ਦਾ ਜਿਹੜਾ ਘਾਟਾ ਜਿਹੜਾ ਪਿਆ ਕਾਂਗਰਸ ਪਾਰਟੀ ਨੂੰ, ਉਹ ਕਿਸ ਆਧਾਰ ਤੇ ਪਿਆ? ਸੁਖਵਿੰਦਰ ਜੀ, ਇਸ ਤੇ ਵੱਡੀ ਤਾਂ ਸਭ ਤੋਂ ਵੱਡੀ ਗੱਲ ਇਹ ਆ, ਕਹਿੰਦੇ ਕਿ ਜਿਹੜੀ ਤੁਸੀਂ ਬਿਆਨ ਕਰ ਰਹੇ ਬਿਲਕੁਲ ਕਿ ਜਿਹੜੀ ਟੌਪ ਦੀ ਲੀਡਰਸ਼ਿਪ ਸੀ ਉਹਨਾਂ ਨੇ ਇਹ ਲੜਾਈ ਜਿਹੜੀ ਇਕੱਠੇ ਹੋ ਕੇ ਲੜੀ ਨਹੀਂ। ਪਹਿਲੀ ਗੱਲ ਤਾਂ ਇਹ ਆ, ਲੜੀ ਕਿਉਂ ਨਹੀਂ? ਕਹਿੰਦੇ ਕਿ ਜੋ ਕੁਝ ਜਿਸ ਤਰੀਕੇ ਨਾਲ ਪਹਿਲਾਂ ਕਹਿੰਦੇ ਜਦੋਂ ਟਿਕਟ ਜਿਹੜੀ ਅਲਾਟ ਹੋਣੀ ਸੀ ਤਾਂ ਚਰਨਜੀਤ ਸਿੰਘ ਚੰਨੀ ਹੁਣਾਂ ਨੇ ਜ਼ੋਰ ਲਾ ਕੇ ਬੀਬੀ ਸੁਰਿੰਦਰ ਕੌਰ ਹੁਣਾਂ ਨੂੰ ਟਿਕਟ ਦਵਾਈ। ਟਿਕਟ ਦਵਾਉਣ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਨੇ ਹਲਕਾ ਦੇ ਵਿੱਚ ਵਾਰਡਾਂ ਦੇ ਵਿੱਚ ਆਪੋ ਆਪਣੇ ਬੰਦਿਆਂ ਨੂੰ ਨਿਯੁਕਤ ਕਰਤਾ ਕਿ ਜਿਨ੍ਹਾਂ ਨੇ ਇਸ ਚੋਣ ਮੁਹਿੰਮ ਨੂੰ ਚਲਾਉਣਾ ਸੀ। ਤਾਂ ਕਹਿੰਦੇ ਫਿਰ 11 ਜੁਲਾਈ ਨੂੰ ਕੀ ਕੀਤਾ ਕਿ ਰਾਜਾ ਵੜਿੰਗ ਹੁਣੀ ਸਕਰੀਨ ਤੇ ਆਉਂਦੇ ਆ, ਉਹਨਾਂ ਨੇ ਆਪਣੀ ਫੌਜ ਜਿਹੜੀ ਆ ਉੱਥੇ ਭਰਤੀ ਕਰਤੀ, ਜਿਹੜੀ ਚਰਨਜੀਤ ਸਿੰਘ ਚੰਨੀ ਹੁਣਾਂ ਦੀ ਸੀ ਉਹਨਾਂ ਨੂੰ ਸਾਈਡ ਤੇ ਕਰਕੇ ਆਪਣੇ ਜਿਹੜੇ ਬੰਦੇ ਭਰਤੀ ਕਰਕੇ। ਕਹਿੰਦਾ ਇਸ ਕਰਕੇ ਚਰਨਜੀਤ ਸਿੰਘ ਚੰਨੀ ਹੁਣਾਂ ਨੇ ਵੀ ਨਾਰਾਜ਼ਗੀ ਪ੍ਰਗਟ ਕੀਤੀ ਕਿ ਹਾਂ ਵੀ ਇਹ ਕੀ ਹੋ ਰਿਹਾ, ਕਿ ਜੇਕਰ ਇਹਨਾਂ ਨੇ ਕਰਨਾ ਪਰ ਮੈਂ ਕਿਸ ਵਾਸਤੇ ਕਰਨਾ। ਕਹਿੰਦੇ ਕਿ ਇਹੋ ਜਿਹੀ ਜਿਹੜੀਆਂ ਸਥਿਤੀਆਂ ਸੀ ਰਾਜਾ ਵੜਿੰਗ ਆਪਣੇ ਪੱਧਰ ਤੇ ਰੈਲੀਆਂ ਕਰਦੇ ਰਹੇ, ਦੂਜੇ ਪਾਸੇ ਕੈਪਟਨ ਜਿਹੜਾ, ਮਾਫ ਕਰਨਾ, ਚਰਨਜੀਤ ਸਿੰਘ ਚੰਨੀ ਹੁਣੀ ਆਪਣੇ ਕਰਦੇ ਰਹੇ। ਉਹਦੇ ਨਾਲ ਹੀ ਨਾਲ ਕਹਿੰਦੇ ਕਿ ਜਦੋਂ ਉਮੀਦਵਾਰ ਦੀ ਚੋਣ ਕਰਨੀ ਸੀ ਤਾਂ ਉਸ ਵਕਤ ਇਹ ਵੀ ਇੱਕ ਸਥਿਤੀ ਸਾਹਮਣੇ ਆਈ ਕਿ ਘੱਟ ਤੋਂ ਘੱਟ 20 ਜਾਂ 21 ਉਮੀਦਵਾਰ ਇਸ ਚੋਣ ਮੈਦਾਨ ਵਿੱਚ ਉਤਰਨ ਵਾਸਤੇ ਉਹਨਾਂ ਨੇ ਆਪਣੇ ਨਾਂ ਦੇ ਦਿੱਤੇ। ਤਾਂ ਜਦੋਂ ਨਾਮ ਨਹੀਂ ਚੁਣੇ ਗਏ, ਕੇਵਲ ਬੀਬੀ ਸੁਰਿੰਦਰ ਕੌਰ ਦੇ ਨਾਮ ਤੇ ਗੁਣਾ ਪਿਆ, ਤਾਂ ਉਸ ਵਕਤ ਕਹਿੰਦੇ ਕਿ ਦੋ ਬੰਦੇ ਤਾਂ ਛੱਡ ਕੇ Aam Aadmi Party 'ਚ ਸ਼ਾਮਲ ਹੋ ਗਏ। ਤਾਂ ਜਿਸ ਕਰਕੇ ਬਾਕੀ ਵਿਅਕਤੀ ਵੀ ਜਿਹੜੇ ਉਮੀਦਵਾਰ ਬਣਨ ਦੇ ਚਾਹਵਾਨ ਸਨ, ਉਹਨਾਂ ਨੇ ਵੀ ਕਹਿੰਦੇ ਕੋਈ ਇਸ ਚੋਣ ਦੇ ਵਿੱਚ ਦਿਲਚਸਪੀ ਜਿਹੜੀ ਆ ਨਹੀਂ ਵਿਖਾਈ ਤੇ ਉਹ ਘਰ ਬੈਠ ਗਏ। ਹੁਣ ਅਜਿਹੀਆਂ ਜਿਹੜੀਆਂ ਚੀਜ਼ਾਂ ਨੇ, ਔਰ ਦੂਸਰੀ ਗੱਲ ਇਹ ਵੀ ਪਤਾ ਲੱਗਾ ਕਿ ਜਿਸ ਤਰੀਕੇ ਨਾਲ ਕਾਂਗਰਸ ਨੇ ਇਸ ਚੋਣ ਨੂੰ ਲੜਨ ਵਾਸਤੇ ਰਣਨੀਤੀ ਬਣਾਈ ਸੀ, ਹਰ ਵਾਰਡ ਦੇ ਵਿੱਚ ਇੱਕ ਵਿਧਾਇਕ ਦੀ ਜਾਂ ਹਲਕਾ ਇੰਚਾਰਜ ਜਿਹੜੇ ਨਿਯੁਕਤ ਕੀਤੇ ਸਨ, ਉਹ ਕਹਿੰਦੇ ਕਾਗਜ਼ ਪੱਤਰ ਤੇ ਉਹ ਕੰਮ ਰਿਹਾ, ਹਕੀਕਤ ਦੇ ਵਿੱਚ ਉਹ ਕੰਮ ਹੋ ਹੀ ਨਹੀਂ ਸਕਿਆ। ਹੁਣ ਉਸ ਤੋਂ ਬਾਅਦ ਇਹ ਵੀ ਗੱਲ ਪਤਾ ਲੱਗੀ ਕਿ ਚਰਨਜੀਤ ਸਿੰਘ ਚੰਨੀ ਹੁਣੀ ਜਦੋਂ ਲੋਕ ਸਭਾ ਦੀ ਉਹ ਚੋਣ ਜਿੱਤ ਗਏ, ਵੱਡੇ ਚਿਹਰੇ ਸਨ, ਦਲਿਤ ਚਿਹਰੇ ਸਨ, ਲੋਕੀ ਵੀ ਸਮਝਦੇ ਸਨ ਕਿ ਜਿੱਤਣਾ। ਕਹਿੰਦੇ ਜਦੋਂ ਉਹ ਚੋਣ ਜਿੱਤ ਗਏ ਉਸ ਤੋਂ ਬਾਅਦ ਇਹ ਨਹੀਂ ਪਤਾ ਲੱਗਾ, ਜੋ ਕਿ ਅੱਜ ਕੱਲ੍ਹ ਜਲੰਧਰ ਦੇ ਲੋਕ ਕਹਿ ਰਹੇ ਆ ਕਿ ਇਹ ਨਹੀਂ ਪਤਾ ਲੱਗਾ ਕਿ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਜਿਹੜੀ ਕਿਰਾਏ ਦੀ ਕੋਠੀ ਲਈ ਉਹ ਲਈ ਆ ਜਾਂ ਛੱਡ ਦਿੱਤੀ ਹੈ। ਕੋਈ ਕਹਿ ਰਿਹਾ ਕਿ ਉਹ AIG ਹਿਰਾਸਤ ਵਿੱਚ ਰਹਿ ਰਹੇ ਆ। ਇਹੋ ਹੀ ਨਹੀਂ ਪਤਾ ਹੈ ਕਿ ਚਰਨਜੀਤ ਸਿੰਘ ਚੰਨੀ ਹੈ ਕਿੱਥੇ। ਕਹਿੰਦੇ ਲੋਕਾਂ ਦੇ ਵਿੱਚ ਇਹ ਤਿਲਿਸਮ ਜਿਹੜਾ ਚਰਨਜੀਤ ਸਿੰਘ ਚੰਨੀ ਦਾ ਸੀ ਕਿ ਉੱਥੇ ਰਹਿ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਨਗੇ, ਲੋਕਾਂ ਦੀਆਂ ਗੱਲਾਂ ਬਾਤਾਂ ਹੱਲ ਕਰਨਗੇ, ਕਹਿੰਦੇ ਉਹ ਤਿਲਿਸਮ ਟੁੱਟ ਗਿਆ, ਲੋਕੀ ਆਪਣੇ ਆਪ ਨੂੰ ਲਾਵਾਰਸ ਮਹਿਸੂਸ ਕਰਨ ਲੱਗ ਪਏ। ਇਹ ਵੀ ਇੱਕ ਨਵੀਂ ਘਟਨਾ ਜਿਹੜੀ ਉੱਥੇ ਵਾਪਰੀ ਸੰਗਤ।
ਨਹੀਂ ਕਹਿੰਦੇ ਆ, ਨਹੀਂ ਨਹੀਂ, ਉੱਥੇ ਅਣਖੀ ਸਾਹਿਬ ਕਰ ਰਹੇ ਆ ਕੋਠੀ ਦਾ ਨਾ, ਉੱਥੇ ਉਹ ਲੱਭ ਰਹੇ ਆ ਮੇਰੇ ਖਿਆਲ ਚ ਕੋਠੀ, ਪਤਾ ਲੱਗਿਆ ਚਰਚਾਵਾਂ ਚੱਲੀਆਂ ਨੇ ਕਿ ਉਹ ਉੱਥੇ ਪੱਕੀ ਕੋਠੀ ਹੋ ਸਕਦਾ ਕੋਈ, ਉਹ ਕਹਿੰਦੇ ਕਿ ਆਪਣਾ ਥਾਂ ਵਗੈਰਾ ਖਰੀਦ ਕੇ ਉਹ ਆਪਣੀ ਪੱਕੀ ਕੋਠੀ ਖਰੀਦ ਰਹੇ ਆ, ਕਿਰਾਏ ਲਈ ਨਹੀਂ, ਪੱਕੀ ਕੋਠੀ ਜਿਹੜੀ ਉਹ ਖਰੀਦ ਰਹੇ, ਕਹਿੰਦੇ ਲੱਭ ਰਹੇ।
ਨਹੀਂ, ਬਿਲਕੁਲ ਤੁਸੀਂ ਸੁਖਵਿੰਦਰ ਜੀ ਠੀਕ ਹੈ, ਚੋਣਾਂ ਦੇ ਵਿੱਚ ਇਹ ਪ੍ਰਭਾਵ ਜ਼ਰੂਰ ਗਿਆ ਕਿ ਚਰਨਜੀਤ ਸਿੰਘ ਚੰਨੀ ਹੁਣੀ ਇੱਥੋਂ ਚਲੇ ਗਏ। ਦੂਸਰੇ ਪਾਸੇ ਰਾਜਾ ਵੜਿੰਗ ਦੀ ਗੱਲ ਕਰ ਦੋ, ਰਾਜੇ ਵੜਿੰਗ ਦੇ ਨਾਲ ਕਹਿੰਦੇ ਜਿਹੜੇ 36 ਦਾ ਅੰਕੜਾ ਜਿਹੜਾ ਆ, ਉਹ ਵੀ ਕਹਿੰਦੇ ਕਿ ਚਰਨਜੀਤ ਸਿੰਘ ਚੰਨੀ ਔਰ ਦੋਵਾਂ ਦੇ ਵਿਚਕਾਰ ਜਿਹੜੀ ਆਪਸੀ ਖਹਿਬਾਜ਼ੀ ਹੈ, ਕਹਿੰਦੇ ਉਹ ਵੀ ਇਸ ਹਾਰ ਦਾ ਜਿਹੜਾ ਕਾਰਨ ਬਣੀ ਆ। ਤੇ ਵੱਡੀ ਗੱਲ ਜਿਹੜੀ ਹੈ ਪ੍ਰਤਾਪ ਸਿੰਘ ਬਾਜਵਾ ਹੋਣੀ, ਪ੍ਰਤਾਪ ਸਿੰਘ ਬਾਜਵਾ ਹੋਣਾਂ ਦਾ ਇਹ ਹਮੇਸ਼ਾ ਯਤਨ ਰਿਹਾ ਕਿ ਪੰਜਾਬ ਦੇ ਵਿੱਚ ਕੋਈ ਵੀ ਨੇਤਾ ਉਹਨਾਂ ਦੇ ਬਰਾਬਰ ਦਾ ਜਿਹੜਾ ਉਹ ਨਾ ਪਹੁੰਚ ਜਾਵੇ, ਕਿਉਂਕਿ ਜੇਕਰ ਚਰਨਜੀਤ ਸਿੰਘ ਚੰਨੀ ਦੇ ਨੇਤਰਤਵ ਦੇ ਵਿੱਚ ਇਹ ਜੇਕਰ ਚੋਣ ਬੀਬੀ ਸੁਰਿੰਦਰ ਕੌਰ ਜਿੱਤ ਜਾਂਦੀ, ਇਹ ਜਿਮਨੀ ਚੋਣ ਜਿੱਤ ਜਾਂਦੀ, ਤਾਂ ਚਰਨਜੀਤ ਸਿੰਘ ਚੰਨੀ ਇੱਕ ਮਜ਼ਬੂਤ ਨੇਤਾ ਦੇ ਰੂਪ ਦੇ ਵਿੱਚ ਸਾਹਮਣੇ ਆਉਂਦੇ। ਪਰ ਜਿਸ ਤਰੀਕੇ ਨਾਲ ਪ੍ਰਤਾਪ ਸਿੰਘ ਬਾਜਵਾ ਦੀਆਂ ਦਿਲੀ ਖਾਹਿਸ਼ਾਂ ਇਹ ਨੇ ਬੀਤੇ ਲੰਮੇ ਸਮੇਂ ਤੋਂ ਰਹੀਆਂ ਕਿ ਪੰਜਾਬ ਦੇ ਵਿੱਚ ਸਾਰੇ ਨੇਤਾ ਜਿਹੜੇ ਘਰ ਬੈਠ ਜਾਣ, ਕਿਤੇ ਬਾਹਰ ਚਲੇ ਜਾਣ, ਤਾਂ ਜਦੋਂ ਮੁੱਖ ਮੰਤਰੀ ਦਾ ਨਾਂ ਲੱਗੇ ਉਦੋਂ ਮੈਂ ਸਾਹਮਣੇ ਆਵਾਂ। ਇਸ ਕਰਕੇ ਪ੍ਰਤਾਪ ਸਿੰਘ ਬਾਜਵਾ ਨੇ ਵੀ ਉਸ ਤਰੀਕੇ ਨਾਲ ਇਸ ਚੋਣ ਮੁਹਿੰਮ ਦੇ ਵਿੱਚ ਯੋਗਦਾਨ ਨਹੀਂ ਪਾਇਆ ਜਿਸ ਤਰੀਕੇ ਨਾਲ ਉਹਨਾਂ ਨੂੰ ਪਾਉਣਾ ਚਾਹੀਦਾ ਸੀ। ਰਾਜੇ ਵੜਿੰਗ ਨੇ ਠੀਕ ਆਪਣੇ ਪਰਿਵਾਰ ਸਮੇਤ ਜਿਹੜਾ ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਕਿ ਉੱਥੇ ਪਹੁੰਚੇ ਨੇ, ਚੋਣ ਪ੍ਰਚਾਰ ਕੀਤਾ, ਪਰ ਜੇਕਰ ਇਹ ਪ੍ਰਚਾਰ ਸਿੱਧੂ ਸਾਹਿਬ ਇਕੱਠਿਆਂ ਕੀਤਾ ਹੁੰਦਾ ਤਾਂ ਸ਼ਾਇਦ ਫਿਰ ਸਥਿਤੀਆਂ ਜਿਹੜੀਆਂ ਅਲੱਗ ਹੁੰਦੀਆਂ, ਬੀਬੀ ਸੁਰਿੰਦਰ ਕੌਰ ਦੀ ਜਾਂ ਕਾਂਗਰਸ ਪਾਰਟੀ ਜਿਹੜੀ ਸਥਿਤੀ ਸੁਖਵਿੰਦਰ ਜੀ ਉਹ ਅਲੱਗ ਹੁੰਦੀ, ਪਰ ਉਹ ਕੁਝ ਹੋਇਆ ਨਹੀਂ। ਸੋ ਕਾਂਗਰਸ ਜਿਹੜਾ ਆਪਣਾ ਤਲਿਸਮ ਜਿਹੜਾ ਕਾਇਮ ਕੀਤਾ ਸੀ, ਉਹ ਤਲਿਸਮ ਨੂੰ ਸੁਖਵਿੰਦਰ ਜੀ ਇਸ ਜਿਮਨੀ ਚੋਣ ਤੇ ਕਾਇਮ ਜਿਹੜਾ ਉਹ ਨਹੀਂ ਰੱਖ ਸਕੀ, ਜਿਸ ਕਾਰਨ ਐਡਾ ਵੱਡਾ ਘਾਟਾ ਜਿਹੜਾ 27,500 ਵੋਟਾਂ ਦਾ ਘਟਣਾ ਆਪਣੇ ਆਪ ਦੇ ਵਿੱਚ ਸੁਖਵਿੰਦਰ ਜੀ ਕੋਈ ਛੋਟੀ ਗੱਲ ਨਹੀਂ ਹੈਗੀ। ਗੱਲ ਫਿਰ ਉੱਥੇ ਪ੍ਰਗਟ ਸਿੰਘ ਹੋਣਾਂ ਦੀ ਮੈਨੂੰ ਯਾਦ ਆ ਜਾਂਦੀ ਹੈ। ਪ੍ਰਗਟ ਸਿੰਘ ਹੋਣੀ ਕਹਿੰਦੇ ਕਿ 7 ਸੀਟਾਂ ਤੁਸੀਂ ਲੋਕ ਸਭਾ ਦੀਆਂ ਜਿੱਤਣੀਆਂ ਇਸ ਦਾ ਮਤਲਬ ਇਹ ਨਹੀਂ ਹੈ ਕਿ ਪੰਜਾਬ ਦੇ ਵਿੱਚ ਤੁਹਾਡੀ ਪੂਰਨ ਤੌਰ ਤੇ ਸਰਦਾਰੀ ਹੈ। ਕਾਂਗਰਸ ਦੀ ਸਥਿਤੀ ਅੱਜ ਵੀ ਮਾੜੀ ਹੈ, ਜਿਸ ਤਰੀਕੇ ਨਾਲ ਉਹਨਾਂ ਨੇ ਗੱਲ ਕੀਤੀ ਮਾਲਵੇ ਤੋਂ ਲੈ ਕੇ ਦੁਆਬਾ ਜਾਂ ਮਾਝੇ ਤੱਕ ਦੀ ਜਿਹੜੀ ਉਹਨਾਂ ਸੀਟਾਂ ਦੀ ਗੱਲ ਜਿਹੜੀ ਕੀਤੀ ਸੀ। ਤਾਂ ਸੁਖਵਿੰਦਰ ਜੀ, ਠੀਕ ਆ, ਕਾਂਗਰਸ ਪਾਰਟੀ ਜਿਹੜੀ ਲੋਕ ਸਭਾ ਦੀਆਂ ਚੋਣਾਂ ਦੀਆਂ ਹੋਈਆਂ, ਉਹਨਾਂ ਦੇ ਵਿੱਚ ਤਾਂ ਉਹਨਾਂ ਨੇ ਆਪਣੀ ਪਿੱਠ ਥਾਪੜੀ ਜਿਹੜੇ ਟੌਪ ਦੇ ਲੀਡਰ ਸਨ, ਪਰ ਜੇਕਰ ਇਹੋ ਜਿਹੀਆਂ ਚਾਰ ਵਿਧਾਨ ਸਭਾ ਦੀਆਂ ਸੀਟਾਂ ਜਿਹੜੀਆਂ ਸੁਖਵਿੰਦਰ ਜੀ, ਉੱਥੇ ਜਿਮਨੀ ਚੋਣ ਹੁਣ ਅਗਲੇ ਦਿਨਾਂ 'ਚ ਹੋਣੀ ਹੈ, ਜੇਕਰ ਉੱਥੇ ਵੀ ਕਾਂਗਰਸ ਦੀ ਇਸ ਉੱਪਰਲੀ ਲੀਡਰਸ਼ਿਪ ਦਾ ਇਹੋ ਹੀ ਰੋਲ ਰਿਹਾ, ਤਾਂ ਸੁਖਵਿੰਦਰ ਜੀ ਫਿਰ ਕਾਂਗਰਸ ਦਾ ਜਿਹੜਾ ਬੋਰੀ ਬਿਸਤਰਾ ਉਹ ਫਿਰ ਗੋਲ ਹੀ ਸਮਝੋ। ਬਾਕੀ ਜਿਹੜੀ ਸਥਿਤੀ ਹੈਗੀ ਆ ਭਾਜਪਾ ਦੀ, ਭਾਜਪਾ ਕੋਲੋਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਸ਼ੀਤਲ ਅੰਗੁਰਾਲ ਦੇ ਰੂਪ ਦੇ ਵਿੱਚ ਕਿ ਉਹਦੇ ਕੋਲ ਗਵਾਉਣ ਨੂੰ ਕੁਝ ਨਹੀਂ ਆ, ਜੋ ਕੁਝ ਵੀ ਆਉਣਾ ਉਹਦੇ ਕੋਲ ਆਉਣਾ ਹੀ ਆਉਣਾ। ਤੇ ਜੇਕਰ ਉਹ ਬੰਦਾ ਆਪਣੇ ਸਿਰ ਤੇ ਖੁਦ ਲੜੀ ਲੜਾਈ ਦੇ ਵਿੱਚ ਉਹ ਸੈਕੰਡ ਦਰਜਾ ਕਾਇਮ ਰੱਖ ਜਾਂਦਾ, ਇਹ ਭਾਜਪਾ ਦੀ ਇੱਕ ਅਹਿਮ ਪ੍ਰਾਪਤੀ ਆ। ਉਹ ਹਾਰ ਕੇ ਵੀ ਜਿੱਤਦਾ ਬੰਦਾ, ਕਿਉਂਕਿ ਜਿਸ ਤਰੀਕੇ ਨਾਲ ਉਹ ਦੂਜੀ ਸਥਿਤੀ ਉਹਨੇ ਕਾਇਮ ਰੱਖੀ ਆਪਣਾ ਦੂਜਾ ਸਥਾਨ। ਤੇ ਜੇਕਰ ਕਾਂਗਰਸ ਜਿਹੜੀ ਇਸ ਹਲਕੇ ਤੋਂ ਇੰਨੀਆਂ ਵੋਟਾਂ ਖੜਦੀ ਆ ਤੇ ਕੇਵਲ ਆਪਸੀ ਲੀਡਰਾਂ ਦੀ ਖਹਿਬਾਜ਼ੀ ਕਰਕੇ ਹੀ ਇਹ ਚੋਣ ਹਾਰ ਗਈ ਆ, ਤਾਂ ਸੋ ਕਹਿੰਦੇ ਫਿਰ ਅਗਲੀਆਂ ਜਿਮਨੀ ਚੋਣਾਂ ਜਿਹੜੀਆਂ ਹੋਣੀਆਂ ਨੇ ਉਹਨਾਂ ਬਾਰੇ ਇਸ ਜਿਮਨੀ ਚੋਣ ਤੋਂ ਕਾਂਗਰਸ ਦੇ ਨੇਤਾਵਾਂ ਨੂੰ ਜ਼ਰੂਰ ਜਿਹੜਾ ਸਬਕ ਜਿਹੜਾ ਜ਼ਰੂਰ ਸਿੱਖ ਲੈਣਾ ਚਾਹੀਦਾ ਹੈ। ਬਾਕੀ ਸਬਕ ਸਿੱਖਦੇ ਆ ਕਿ ਨਹੀਂ ਸਿੱਖਦੇ, ਇਹ ਤੇ ਬੀਤੇ ਲੰਬੇ ਦੌਰ ਤੋਂ ਪਤਾ ਹੀ ਆ ਕਿ ਜਦੋਂ ਚਾਹੇ ਵਿਧਾਨ ਸਭਾ ਦੀਆਂ ਚੋਣਾਂ ਹੋਣ ਤੇ ਚਾਹੇ ਜਿਮਨੀ ਚੋਣਾਂ ਹੋਣ ਤੇ ਜਾਂ ਕੋਈ ਚੋਣਾਂ ਹੋਣ, ਇਹ ਫਿਰ ਨੇਤਾ ਆਪੋ ਆਪਣੀ ਲੜਾਈ ਲੜਦੇ ਆ, ਪਾਰਟੀ ਦੀ ਇਕੱਠੇ ਹੋ ਕੇ ਲੜਾਈ ਜਿਹੜੀ ਕਦੀ ਨਹੀਂ ਇਹਨਾਂ ਨੇ ਲੜੀ, ਜਿਸ ਦੇ ਨਤੀਜੇ ਫਿਰ ਸੁਖਵਿੰਦਰ ਜੀ ਸਾਹਮਣੇ ਆ। ਖੈਰ ਹੁਣ ਵੇਖੋ ਕਿ ਇਸ ਜਿਮਨੀ ਚੋਣ ਤੋਂ ਹਾਰ ਤੋਂ ਬਾਅਦ ਕੀ ਉੱਪਰ ਦੀ ਲੀਡਰਸ਼ਿਪ ਅਗਲੀਆਂ ਚੋਣਾਂ ਇਕੱਠੇ ਹੋ ਕੇ ਲੜਦੀ ਆ ਜਾਂ ਨਹੀਂ ਲੜਦੀ। ਜੀ।
ਚਲੋ ਅਗਲੀ ਖਬਰ ਅਣਖੀ ਸਾਹਿਬ ਲੈ ਲੈਂਦੇ ਹਾਂ। ਅਗਲੀ ਖਬਰ ਵੀ ਬੜੀ ਅਹਿਮ ਹੈ। ਤਾਲਮੇਲ ਜਿਹੜਾ ਉਹ ਸਿਰਫ ਕਾਂਗਰਸ ਦਾ ਹੀ ਨਹੀਂ ਵਿਗੜਿਆ, ਤਾਲਮੇਲ ਜਿਹੜਾ ਉਹ Aam Aadmi Party ਦਾ ਵੀ ਅਣਖੀ ਸਾਹਿਬ ਵਿਗੜਿਆ। ਜਿਹੜੀ ਆਪਾਂ ਇਹ ਜਿਮਨੀ ਚੋਣ ਵੈਸੇ ਉਹਨਾਂ ਨੇ Aam Aadmi Party ਨੇ ਜਿੱਤ ਲਈ ਹੈ, ਪਰ ਇਸ ਚੋਣ ਪ੍ਰਚਾਰ ਦੇ ਦੌਰਾਨ ਕਿਤੇ ਵੀ Aam Aadmi Party ਦੀ ਪੰਜਾਬ ਲੌਬੀ ਯਾਨੀ ਕਿ ਭਗਵੰਤ ਮਾਨ ਧੜਾ ਤੇ ਦਿੱਲੀ ਲੌਬੀ ਜਿਹੜੀ ਆ ਕਿਤੇ ਵੀ ਇਕੱਠਿਆਂ ਤਾਲਮੇਲ 'ਚ ਦਿਖੀ ਨਹੀਂ ਜਾਂ ਇਕੱਠਿਆਂ ਦਿਖੀ ਨਹੀਂ ਹੈ। ਕੱਲ ਆਪਾਂ ਸਵੇਰ ਦੇ ਪ੍ਰੋਗਰਾਮ 'ਚ ਗੱਲ ਕੀਤੀ ਸੀ, ਵਿਧਾਇਕ ਤੇ ਮੰਤਰੀ ਜਿਹੜੇ ਆ ਉਹਨਾਂ ਦੀ ਮੀਟਿੰਗ ਜਿਹੜੇ ਉਹ ਲੈਣਗੇ ਸੰਦੀਪ ਪਾਠਕ ਔਰ ਜਿਹੜੇ ਆਪਣੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ। ਪਰ ਕੱਲ ਸ਼ਾਮੀ ਜਿਹੜੀ ਆ ਉਹ ਮੀਟਿੰਗ ਹੋਈ, ਜਿਹੜੀ ਕੱਲ ਹੋਈ ਹੈ ਮੀਟਿੰਗ ਦੁਪਹਿਰੇ, ਤਾਂ ਉਸ ਮੀਟਿੰਗ ਦੇ ਵਿੱਚ ਸੰਦੀਪ ਪਾਠਕ ਹੋਰੀ ਤਾਂ ਮੌਜੂਦ ਰਹੇ, ਪਰ ਕਹਿੰਦੇ ਕਿ ਮੁੱਖ ਮੰਤਰੀ ਸਿਹਤ ਦਾ ਹਵਾਲਾ ਦੇ ਕੇ ਵੀ ਸਿਹਤ ਖਰਾਬ ਹੈ, ਉਸ ਮੀਟਿੰਗ ਦੇ ਵਿੱਚ ਪਹੁੰਚੇ ਨਹੀਂ। ਤਾਲਮੇਲ ਉੱਥੇ ਵੀ ਸੈੱਟ ਜਿਹੜਾ ਉਹ ਦੇਖਿਆ ਨਹੀਂ। ਇਸ ਤੋਂ ਪਹਿਲਾਂ ਮੀਟਿੰਗਾਂ ਆਪਾਂ ਦੇਖੀਆਂ ਕਿ ਮੰਥਨ ਦੇ ਤੌਰ ਤੇ ਜਿਹੜੀਆਂ ਮੀਟਿੰਗਾਂ ਹੋਈਆਂ, ਸੰਦੀਪ ਪਾਠਕ ਅਲੱਗ ਕਰਦੇ ਰਹੇ ਐਮਐਲਏ ਮੰਤਰੀਆਂ ਦੇ ਨਾਲ, ਦੂਜੇ ਪਾਸੇ ਭਗਵੰਤ ਮਾਨ ਅਲੱਗ ਕਰਦੇ ਰਹੇ। ਹਾਲਾਂਕਿ ਰਾਤ ਵੀ ਇਸ ਬਾਰੇ ਗੱਲ ਕੀਤੀ ਹੈ। ਤਾਂ ਹੋਰ ਇਹਦੇ ਵਿੱਚ ਤਾਜ਼ਾ ਕੀ ਜਾਣਕਾਰੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਇਸ ਮੀਟਿੰਗ 'ਚ ਪਹੁੰਚੇ ਕਿਉਂ ਨਹੀਂ? ਹਾਲਾਂਕਿ ਸਿਹਤ ਖਰਾਬ ਦਾ ਹਵਾਲਾ ਦਿੱਤਾ ਜਾ ਰਿਹਾ, ਪਰ ਜਿਹੜੇ ਸਿਆਸੀ ਗਲਿਆਰਿਆਂ 'ਚ ਚਰਚਾਵਾਂ ਕੁਝ ਹੋਰ ਹੀ ਨੇ ਅਣਖ ਸਾਹਿਬ।
ਸੁਖਵਿੰਦਰ ਜੀ, ਕੱਲ੍ਹ ਸਵੇਰ ਦੇ ਪ੍ਰੋਗਰਾਮ 'ਚ ਅਸੀਂ ਗੱਲ ਕੀਤੀ ਸੀ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਜਲੰਧਰ ਦੀ ਜਿਮਨੀ ਚੋਣ ਤੋਂ ਬੜੇ ਖੁਸ਼ ਨੇ ਔਰ ਇਸ ਖੁਸ਼ੀ ਦੇ ਵਿੱਚ ਇਸ ਜਿਮਨੀ ਚੋਣ ਦੇ ਵਿੱਚ ਜਿਨ੍ਹਾਂ ਮੰਤਰੀਆਂ 'ਚ, ਜਿਨ੍ਹਾਂ ਵਿਧਾਇਕਾਂ, ਜਿਨ੍ਹਾਂ ਦੀ ਗਿਣਤੀ 23 ਬਣਦੀ ਹੈ, ਉਹਨਾਂ ਨੂੰ ਉਹਨਾਂ ਨੇ ਚੰਡੀਗੜ੍ਹ ਸੱਦਿਆ ਸੀ, ਚੰਡੀਗੜ੍ਹ ਮੀਟਿੰਗ ਹੋਣੀ ਸੀ ਤੇ ਬਕਾਇਦਾ ਤੌਰ ਤੇ ਉਹਨਾਂ ਦੇ ਲੰਚ ਦਾ ਜਿਹੜਾ ਪ੍ਰੋਗਰਾਮ ਸੀ ਉਹ ਆਰਗੇਨਾਈਜ਼ ਕੀਤਾ ਜਾਣਾ ਸੀ। ਤੇ ਇਹ ਦੱਸਿਆ ਗਿਆ ਕਿ ਇਹ ਜਿਹੜੀ ਮੀਟਿੰਗ ਹੋਣੀ ਸੀ ਚੰਡੀਗੜ੍ਹ ਦੇ ਵਿੱਚ, ਇਹਦੇ ਵਿੱਚ ਸੰਦੀਪ ਪਾਠਕ ਹੋਣੀ ਜਿਹੜੇ ਪਾਰਟੀ ਦੇ ਜਨਰਲ ਸਕੱਤਰ ਨੇ, ਉਹਨਾਂ ਨੇ ਵੀ ਹਿੱਸਾ ਲੈਣਾ ਤੇ ਦੋਵਾਂ ਨੇਤਾਵਾਂ ਨੇ ਜਿਹੜੇ ਸਿਖਰ ਦੇ ਨੇਤਾ ਸਨ, ਇਹਨਾਂ ਨੇ ਇਹ 23 ਦੇ ਕਰੀਬ ਜਿਹੜੇ ਮੰਤਰੀ ਜਾਂ ਵਿਧਾਇਕ ਜਾਂ ਹੋਰ ਜਿਹੜੇ ਸਨ ਜਿਨ੍ਹਾਂ ਨੇ ਇਹਨਾਂ ਚੋਣਾਂ ਦੇ ਵਿੱਚ ਬੜਾ ਮਹੱਤਵਪੂਰਨ ਰੋਲ ਅਦਾ ਕੀਤਾ, ਉਹਨਾਂ ਦੀ ਪਿੱਠ ਥਾਪੜੀ ਜਾਣੀ ਸੀ ਤੇ ਉਹਨਾਂ ਦਾ ਮਾਣ ਸਨਮਾਨ ਕੀਤਾ ਜਾਣਾ ਸੀ ਤੇ ਨਾਲ ਹੀ ਨਾਲ ਉਹਨਾਂ ਜਿਮਨੀ ਚੋਣਾਂ ਦੇ ਵਾਸਤੇ ਜਿਹੜੀਆਂ ਚਾਰ ਹੋਣੀਆਂ ਨੇ ਉਹਨਾਂ ਵਾਸਤੇ ਵੱਖਰੀ ਰਣਨੀਤੀ ਜਿਹੜੀ ਉਹ ਲਿਖੀ ਜਾਣੀ ਸੀ। ਇਹ ਚੰਡੀਗੜ੍ਹ ਦਾ ਪ੍ਰੋਗਰਾਮ ਸੀ। ਪਰ ਸ਼ਾਮ ਹੁੰਦਿਆਂ ਹੁੰਦਿਆਂ ਜਿਹੜੀ ਖਬਰ ਆਈ, ਖਬਰ ਇਹ ਆਈ ਕਿ ਸੰਦੀਪ ਪਾਠਕ ਹੁਣੀ ਜਲੰਧਰ ਦੇ ਵਿੱਚ ਇਹ ਮੀਟਿੰਗ ਜਿਹੜੀ ਆਰਗੇਨਾਈਜ਼ ਕਰ ਰਹੇ ਤੇ ਮੁੱਖ ਮੰਤਰੀ ਸਾਹਿਬ ਜਿਹੜੇ ਸਿਹਤ ਉਹਨਾਂ ਦੀ ਠੀਕ ਨਹੀਂ ਹੈਗੀ, ਇਸ ਕਰਕੇ ਉਹ ਇਸ ਮੀਟਿੰਗ ਦੇ ਵਿੱਚ ਉਹ ਸ਼ਾਮਲ ਨਹੀਂ ਹੋਏ। ਹੁਣ ਇੱਕ ਤਾਂ ਵੈਨਿਊ ਬਦਲ ਦੇਣਾ ਆਪਣੇ ਆਪ ਦੇ ਵਿੱਚ ਸੁਖਵਿੰਦਰ ਜੀ ਬੜਾ ਮਹੱਤਵਪੂਰਨ ਗੱਲ ਹੈਗੀ। ਪਹਿਲਾਂ ਮੀਟਿੰਗ ਤਾਂ ਚੰਡੀਗੜ੍ਹ ਹੋ ਰਹੀ ਹੈ, ਜੋ ਕੁਝ ਅਖਬਾਰਾਂ 'ਚ ਛਪਿਆ ਜਾਂ ਜੋ ਸੂਚਨਾਵਾਂ ਸਾਡੇ ਕੋਲ ਹੋਈਆਂ ਉਹਦੇ ਵਿੱਚ ਲੰਚ ਦੀ ਦੇਣ ਦੀ ਗੱਲ ਹੈਗੀ ਹੈ, ਤਾਂ ਉੱਥੇ ਸੰਦੀਪ ਪਾਠਕ ਹੋਣਾਂ ਨੇ ਇਕੱਠਿਆ ਕਰਨਾ। ਤੇ ਜੇਕਰ ਮੀਟਿੰਗ ਚੰਡੀਗੜ੍ਹ 'ਚ ਹੀ ਬੁਲਾਈ ਜਾਣੀ ਸੀ ਤੇ ਜੇ ਮੁੱਖ ਮੰਤਰੀ ਸਾਹਿਬ ਚੰਡੀਗੜ੍ਹ ਦੇ ਵਿੱਚ ਠੀਕ ਨਹੀਂ ਸੀ ਤਾਂ ਉਹ ਚੰਡੀਗੜ੍ਹ ਦੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਨਹੀਂ ਸਨ ਹੋ ਸਕਦੇ ਜਿੱਥੇ ਪ੍ਰੋਗਰਾਮ ਆਰਗੇਨਾਈਜ਼ ਕੀਤਾ ਜਾਣਾ ਸੀ। ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ ਆ, ਕਿਉਂਕਿ ਇਹ ਮੀਟਿੰਗ ਜਿਹੜੀ ਸੀ ਇਹ ਮੁੱਖ ਮੰਤਰੀ ਸਾਹਿਬ ਵੱਲੋਂ ਸੱਦੀ ਗਈ ਸੀ, ਨਾ ਕਿ ਸੰਦੀਪ ਪਾਠਕ ਹੋਣਾਂ ਵੱਲੋਂ, ਜਿਹਦੇ ਵਿੱਚ ਉਹਨਾਂ ਨੇ ਲੰਚ ਦੇਣ ਦਾ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ। ਤਾਂ ਫਿਰ ਅਜਿਹੀ ਸਥਿਤੀ 'ਚ ਜਦੋਂ ਵੈਨਿਊ ਹੀ ਬਦਲ ਦਿੱਤਾ ਗਿਆ, ਚੰਡੀਗੜ੍ਹ ਦੀ ਥਾਂ ਤੇ ਤੁਸੀਂ ਵੈਨਿਊ ਜਲੰਧਰ ਕਰ ਦਿੱਤਾ ਔਰ ਉਸ ਵੈਨਿਊ ਦੇ ਵਿੱਚ ਸਿਰਫ ਤੇ ਸਿਰਫ ਸੰਦੀਪ ਪਾਠਕ ਹੁਣੀ ਆਉਂਦੇ ਆ ਤੇ ਜਿਹੜੇ 23 ਜਿਹਨਾਂ ਨੂੰ ਸੱਦਣਾ ਸੀ, ਜਿਨ੍ਹਾਂ ਦੀ ਪਿੱਠ ਥਾਪੜਨੀ ਸੀ, ਉਹਨਾਂ ਨੂੰ ਤਾਂ ਚਲੋ ਸੱਦਿਆ ਹੀ ਸੱਦਿਆ, ਬਾਕੀ ਹੋਰ ਵਲੰਟੀਅਰ ਨੂੰ ਵੀ ਸੱਦ ਲਿਆ ਤੇ ਜਿਹੜੇ ਮੀਡੀਆ ਉਹਨਾਂ ਨੂੰ ਤੁਸੀਂ ਬਿਲਕੁਲ ਲਾਗੇ ਨਹੀਂ ਲੱਗਣ ਦਿੱਤਾ। ਤਾਂ ਸਾਫ਼ ਸੰਕੇਤ ਸਿੱਧੂ ਸਾਹਿਬ ਉਹੀ ਆ ਕਿ ਜਿਸ ਤਰੀਕੇ ਨਾਲ ਬੀਤੇ ਸਮੇਂ ਦੇ ਵਿੱਚ ਜਲੰਧਰ ਦੀ ਜਿਮਨੀ ਚੋਣ ਸ਼ੁਰੂ ਹੋਣੀ ਸੀ ਤਾਂ ਇੱਕ ਪਾਸੇ ਮੁੱਖ ਮੰਤਰੀ ਸਾਹਿਬ ਆਪਣੇ ਪੱਧਰ ਤੇ ਵੱਖਰੀਆਂ ਮੀਟਿੰਗਾਂ ਕਰ ਰਹੇ ਸੀ ਤੇ ਦੂਜੇ ਪਾਸੇ ਸੰਦੀਪ ਪਾਠਕ ਹੁਣੀ ਆਪਣੇ ਪੱਧਰ ਤੇ ਆਪਣੀਆਂ ਵੱਖਰੀਆਂ ਮੀਟਿੰਗਾਂ ਕਰਦੇ ਰਹੇ। ਦੋਵੇਂ ਇੱਕ ਪਲੇਟਫਾਰਮ ਤੇ ਉਸ ਤਰੀਕੇ ਨਾਲ ਨਜ਼ਰ ਨਹੀਂ ਆਏ ਜਿਸ ਤਰੀਕੇ ਨਾਲ ਪਿਛਲੀ ਖਬਰ ਦਾ ਜ਼ਿਕਰ ਕਰਦੇ ਗੱਲ ਕਹੀ ਹੈ ਕਿ ਚਰਨਜੀਤ ਸਿੰਘ ਚੰਨੀ ਤੇ raja warring ਇੱਕ ਪਲੇਟਫਾਰਮ 'ਚ ਇੱਕ ਫਰੇਮ 'ਚ ਨਜ਼ਰ ਨਹੀਂ ਆਏ, ਉਸੇ ਤਰੀਕੇ ਨਾਲ ਕੱਲ੍ਹ ਜਾਂ ਮਾਫ ਕਰਨਾ ਉਸ ਚੋਣਾਂ ਦੇ ਵਿੱਚ ਕਿਤੇ ਵੀ ਆਪਣੇ ਭਗਵੰਤ ਮਾਨ ਤੇ ਸੰਦੀਪ ਪਾਠਕ ਇੱਕ ਫਰੇਮ 'ਚ ਨਜ਼ਰ ਨਹੀਂ ਆਏ। ਤਾਂ ਹੁਣ ਕੱਲ੍ਹ ਤਾਂ ਉਹ ਕਲੀਅਰ ਸਥਿਤੀ ਪੂਰਨ ਤੌਰ ਤੇ ਸਥਿਤੀ ਜਿਹੜੀ ਆ ਉਹ ਸਾਫ਼ ਹੋ ਜਾਂਦੀ ਹੈ ਕਿ ਜਦੋਂ ਫਿਰ ਹਵਾਲਾ ਤਾਂ ਸੰਦੀਪ ਪਾਠਕ ਹੋਣਾਂ ਵੱਲੋਂ ਇਹ ਦਿੱਤਾ ਗਿਆ ਕਿ ਉਹਨਾਂ ਦੀ ਸਿਹਤ ਖਰਾਬ ਆ, ਫਿਰ ਵੈਨਿਊ ਕਿਉਂ ਬਦਲਿਆ ਗਿਆ, ਚੰਡੀਗੜ੍ਹ ਦੀ ਥਾਂ ਜਲੰਧਰ ਕਿਉਂ ਕੀਤਾ ਗਿਆ? ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ ਆ। ਤੇ ਪ੍ਰਸ਼ਨ ਦਾ ਜਵਾਬ ਸੁਖਵਿੰਦਰ ਜੀ ਫਿਰ ਉਹੀ ਆ ਕਿ ਦਿੱਲੀ ਲੌਬੀ ਤੇ ਪੰਜਾਬ ਲੌਬੀ ਦੇ ਵਿੱਚ ਇਸ ਵੇਲੇ ਸਭ ਕੁਝ ਅੱਛਾ ਜਿਹੜਾ ਉਹ ਨਹੀਂ ਚੱਲ ਰਿਹਾ। ਹੁਣ ਕਾਰਨ ਇਹ ਆ ਕਿਉਂਕਿ ਜਿਸ ਤਰੀਕੇ ਨਾਲ ਮਹਿੰਦਰ ਭਗਤ ਦੀ ਜਿੱਥੋਂ ਜਿੱਤ ਹੋਈ ਆ, ਇੱਕ ਜ਼ਬਰਦਸਤ ਉਹਨੇ ਲੀਡ ਲਈ ਆ। ਹੁਣ ਪ੍ਰਸ਼ਨ ਤਾਂ ਹੈਗਾ ਇਸ ਦਾ ਸਿਹਰਾ ਕਿਹਨੂੰ ਜਾਂਦਾ? ਕੀ ਸਿਹਰਾ ਮੁੱਖ ਮੰਤਰੀ ਸਾਹਿਬ ਆਪਣੇ ਸਿਰ ਤੇ ਲੈਣਗੇ? ਸੁਭਾਵਕ ਆ ਉਹਨਾਂ ਨੇ ਕਹਿਣਾ ਮੈਂ 1.5 ਮਹੀਨਾ ਜਾਂ ਮਹੀਨਾ ਆਪਣੇ ਪਰਿਵਾਰਕ ਮੈਂਬਰਾਂ ਨਾਲ ਉੱਥੇ ਡੇਰੇ ਲਾਏ। ਦੂਜੇ ਪਾਸੇ ਸੰਦੀਪ ਪਾਠਕ ਹੁਣੀ ਕਹਿਣਗੇ ਕਿ ਇਸ ਸਾਰੀ ਚੋਣ ਦੇ ਰਣਨੀਤੀਕਾਰ ਤੇ ਅਸੀਂ ਆਹੀ ਦੱਸਿਆ ਕਿਸ ਤਰੀਕੇ ਨਾਲ ਇਹ ਗੱਲਬਾਤ ਕਰਨੀ ਹੈ। ਇਹ ਵੀ ਜਿਹੜਾ ਇੱਕ ਟਕਰਾਓ ਆ ਸੁਖਵਿੰਦਰ ਜੀ, ਇਹ ਵੀ ਹੋ ਸਕਦਾ ਕਿ ਜਿਸ ਕਾਰਨ ਕੱਲ ਉਸ ਮੀਟਿੰਗ ਜਿਹੜੀ ਚੰਡੀਗੜ੍ਹ ਹੋਣੀ ਸੀ, ਦੋਵੇਂ ਨੇਤਾਵਾਂ ਦੇ ਵਿਚਕਾਰ ਆਪਸੀ ਜਿਹੜੀ ਸਹਿਮਤੀ ਆ ਉਹ ਨਾ ਬਣੀ ਹੋਵੇ, ਜਿਸ ਕਰਕੇ ਬਿਆਨ ਵੀ ਬਦਲ ਦਿੱਤਾ ਗਿਆ ਤੇ ਦੂਜੇ ਪਾਸੇ ਮੀਟਿੰਗ ਦਾ ਸੰਬੰਧੀ ਆਉਣ ਸ਼ਾਮਲ ਹੋਣ ਵਾਲੇ ਵਿਅਕਤੀਆਂ ਨੇ ਵੀ ਜੋ ਬਹਾਨੇਬਾਜ਼ੀ ਜਿਹੜੀ ਉਹ ਕਰ ਦਿੱਤੀ ਗਈ। ਸੋ ਇਹਦੀਆਂ ਸਾਰੀਆਂ ਚੀਜ਼ਾਂ ਤੋਂ ਸੁਖਵਿੰਦਰ ਜੀ ਅਸੀਂ ਕਹਿ ਸਕਦੇ ਹਾਂ ਕਿ ਠੀਕ ਆ, Aam Aadmi Party ਨੇ ਇਹ ਜਿਮਨੀ ਚੋਣ ਜਿੱਤ ਭਗਵੰਤ ਮਾਨ ਹੋਣਾਂ ਨੇ ਆਪਣੀ ਸਥਿਤੀ ਦੇ ਵਿੱਚ ਸੁਧਾਰ ਲਿਆਂਦਾ, ਆਪਣੀ ਸਥਿਤੀ ਮਜ਼ਬੂਤ ਦਰਸਾਈ ਆ, ਪਰ ਸ਼ਾਇਦ Aam Aadmi Party ਦੀ ਹਾਈਕਮਾਨ ਇਸ ਗੱਲ ਨੂੰ ਅਜੇ ਮੰਨਣ ਵਾਸਤੇ ਮਨਜ਼ੂਰ ਨਹੀਂ ਆ, ਅਜੇ ਉਹ ਇਸ ਗੱਲ ਨਾਲ ਸਹਿਮਤ ਹੋਣ ਨੂੰ ਜ਼ਰੂਰ ਨਹੀਂ ਹੈ ਕਿ ਹਾਂ ਵੀ ਇਹ ਸਾਰਾ ਕੁਝ ਜੋ ਕੁਝ ਹੋਇਆ ਭਗਵੰਤ ਮਾਨ ਦੇ ਚਿਹਰੇ ਨੂੰ ਹੋਇਆ। ਇਸੇ ਹੀ ਕਾਰਨ ਸੰਦੀਪ ਪਾਠਕ ਉਹਨਾਂ ਵੱਲੋਂ ਜਿਹੜੀ ਆਪਣੇ ਪੱਧਰ ਤੇ ਇਹ ਮੀਟਿੰਗ ਜਿਹੜੀ ਕੀਤੀ ਗਈ ਹੈ। ਖੈਰ ਦੇਖੋ ਆਉਂਦੇ ਦਿਨਾਂ ਦੇ ਵਿੱਚ ਇਹ ਆਪਸੀ ਟਕਰਾਓ ਕੀ ਹੱਲ ਹੁੰਦਾ ਜਾਂ ਇਹ ਹੋਰ ਸਿਖਰ ਵੱਲ ਜਾਂਦਾ ਤੇ ਇਸ ਦਾ ਪ੍ਰਭਾਵ ਜਿਹੜਾ ਅਗਲੀ ਜਿਮਨੀ ਚੋਣਾਂ ਤੇ ਕਿਹੋ ਜਿਹਾ ਪੈਂਦਾ, ਇਹ ਤਾਂ ਸਿੱਧੂ ਸਾਹਿਬ ਆਉਂਦੇ ਦਿਨਾਂ 'ਚ ਪਤਾ ਲੱਗੇਗਾ। ਬਾਕੀ ਇਹ ਗੱਲ ਪੱਕੀ ਆ ਕਿ ਇਹ ਜਿਹੜੀ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਸਾਹਿਬ ਦਾ ਨਾਂ ਆਉਣਾ ਆਪਣੇ ਆਪ ਦੇ ਵਿੱਚ ਕਈ ਵੱਡੇ ਪ੍ਰਸ਼ਨਾਂ ਨੂੰ ਜਨਮ ਜਿਹੜਾ ਸੁਖਵਿੰਦਰ ਜੀ ਉਹ ਜ਼ਰੂਰ ਦੇ ਗਿਆ।
ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।